ਸਾਡਾ ਜਿਹੜਾ ਪਹਿਲਾ ਟੈਂਡਰ ਸਾਡੇ ਕੋਲ ਆਇਆ, ਉਹ ਕਣਕ ਦੇ ਸੀਜ਼ਨ ਦਾ ਆਇਆ, ਕਿਉਂਕਿ ਟੈਂਡਰ ਪ੍ਰਕਿਰਿਆ ਕਰਨੀ ਬੜੀ ਮੁਸ਼ਕਿਲ ਹੈ, ਉਹਦਾ ਬਹੁਤ ਕੋਈ ਡਾਕੂਮੈਂਟੇਸ਼ਨ ਹੁੰਦੀ। ਕੁਝ ਸਾਲਾਂ ਪਿੱਛੇ ਇੱਕ ਦੋ ਟੈਂਡਰਾਂ ਦੀ ਗੜਬੜ ਵੀ ਹੋ ਗਈ, ਦੱਸਿਆ ਕੁਛ ਗਿਆ, ਰੇਟ ਬਾਅਦ ਚ ਕੁਛ ਨਿਕਲੇ, ਉਹਦਾ ਪ੍ਰੈਸ਼ਰ ਸੀਗਾ। ਇੱਕ ਅਸੀਂ ਨਵੇਂ ਸੀਗੇ, ਅਸੀਂ ਉਹਨੂੰ ਬੜੇ ਤਰੀਕੇ ਨਾਲ ਭਰਿਆ। ਉਸ ਟੈਂਡਰ 'ਚੋਂ ਅਸੀਂ ਦਸ ਪਰਸੈਂਟ ਪੰਜਾਬ ਗੌਰਮੈਂਟ ਤੋਂ ਆਪਣੇ ਰੇਟ ਇੰਕਰੀਜ਼ ਕਰਵਾ ਕੇ ਲਿਆਏ, ਜਿਹੜਾ ਅਸੀਂ ਇਹ ਕਮੇਟੀ ਬਣਨ ਤੋਂ ਬਾਅਦ ਪਹਿਲਾ ਕੰਮ ਕੀਤਾ। ਮੈਂ ਦੋ ਚਾਰ ਮਿੰਟ ਲਵਾਂਗਾ, ਪਹਿਲੇ ਆਪਣੇ ਕੰਮ ਗਿਣਾ ਦਾਂਗਾ, ਫਿਰ ਤੁਹਾਡੇ ਜੋ ਵੀ ਕੁਐਸਚਨ ਹੋਣਗੇ ਜਵਾਬ ਦੇ ਕੇ ਜਾਵਾਂਗਾ, ਕਿਉਂਕਿ ਅਸੀਂ ਅਗਰ ਕੁਝ ਚੰਗਾ ਕੀਤਾ ਤਾਂ ਸਾਡੇ ਕੋਲ ਜਵਾਬ ਹੈ, ਅਗਰ ਨਹੀਂ ਕੀਤਾ ਹੁੰਦਾ ਤਾਂ ਸਾਨੂੰ ਕੋਈ ਦਿੱਕਤ ਨਹੀਂ ਸੀ। ਉਹਦੇ ਨਾਲ ਹੀ ਸਰਕਾਰ ਨੇ ਇੱਕ ਨਵੀਂ ਕੰਡੀਸ਼ਨ ਲਾ ਦਿੱਤੀ ਕਿ ਜੀਪੀਐਸ ਲਗਵਾਉਣੇ ਪੈਣੇ। ਕੁਛ ਟਰੱਕਾਂ ਤੇ ਸੀਗੇ, ਕੁਛ ਟਰੱਕਾਂ ਤੇ ਨਹੀਂ ਸੀਗੇ। ਫਿਰ ਕੁਛ ਲੋਕਾਂ ਕੋਲ ਪੈਸੇ ਹੁੰਦੇ, ਕੁਛ ਕੋਲ ਨਹੀਂ ਹੁੰਦੇ, ਤੰਗੀ ਵੀ ਸੀਗੀ ਉਸ ਵੇਲੇ, ਥੋੜ੍ਹਾ ਮੰਦਾ ਸੀਗਾ। ਜਦੋਂ ਸਰਕਾਰ ਬਦਲਦੀ ਹੈ ਜਾਂ ਨਵਾਂ ਪ੍ਰਧਾਨ ਬਣਦਾ, ਇੱਕ ਦੋ ਮਹੀਨੇ ਦਾ ਸੈਟਿੰਗ ਨੂੰ ਲੱਗ ਜਾਂਦਾ। ਅਸੀਂ ਉਹ ਜੀਪੀਐਸ ਵਾਸਤੇ ਦੋ ਲੱਖ ਤੀਹ ਹਜ਼ਾਰ ਰੁਪਇਆ ਯੂਨੀਅਨ ਕੋਲੋਂ ਦੇ ਕੇ ਗੱਡੀਆਂ ਦੇ ਜੀਪੀਐਸ ਲਗਵਾਏ। ਫਿਰ ਜਦੋਂ ਉਹਨਾਂ ਦੀ ਪੇਮੈਂਟ ਆਈ, ਉਸ ਵੇਲੇ ਉਹ ਪੈਸੇ ਕੱਟੇ। ਫਿਰ ਸਾਡਾ ਨਾਲ ਹੀ ਖਾਦ ਦਾ ਟੈਂਡਰ ਹੋਇਆ, ਜਿਹਦੇ ਵਿੱਚ ਅਸੀਂ ਪੰਜ ਪੁਆਇੰਟ ਉਣਾਹਠ ਪਰਸੈਂਟ ਉਹ ਵੀ ਰੇਟ ਇੰਕਰੀਜ਼ ਕਰਵਾ ਕੇ ਲਿਆ, ਕਿਉਂਕਿ ਦੂਜਿਆਂ ਦਾ ਆਰੋਪ ਲਾਉਣਾ ਬੜਾ ਆਸਾਨ ਹੈ। ਜਦੋਂ ਐਡਾ ਬੜਾ ਸਿਸਟਮ ਨੂੰ ਚਲਾਇਆ ਜਾਂਦਾ, ਇੱਕ ਦੋ ਪਰਸੈਂਟ ਅਸੀਂ ਨਹੀਂ ਕਹਿੰਦੇ ਅਸੀਂ ਰੱਬ ਨਹੀਂ ਹੈ, ਲੇਕਿਨ ਅਸੀਂ ਪੂਰੀ ਜਿਹੜੀ ਕੰਮ ਕੀਤਾ ਹੈ, ਜਿਹੜੀ ਮਿਹਨਤ ਕੀਤੀ ਹੈ, ਉਹ ਮੈਂ ਜ਼ਰੂਰ ਕਰਾਂਗਾ।
ਹੋਇਆ ਵੀ ਪ੍ਰਧਾਨ ਪ੍ਰੈਸ ਦਾ ਸਾਹਮਣਾ ਆਇਆ, ਜਿਹੜਾ ਪਿਛਲੇ ਸਮੇਂ ਤੋਂ ਪ੍ਰੈਸ ਤੋਂ ਭੱਜਦਾ ਸੀ, ਚੰਗਾ ਹੋ ਗਿਆ ਮ- ਆਇਆ। ਜਦੋਂ ਲੋਕ ਇਕੱਠੇ ਹੋਏ, ਲੋਕਾਂ ਨੇ ਜਵਾਬ ਮੰਗਣਾ ਸ਼ੁਰੂ ਕੀਤਾ ਤਾਂ ਉਹਨੂੰ ਆਉਣਾ ਪਿਆ। ਜਿੱਥੋਂ ਤੱਕ ਕਣਕ ਦੀ ਗੱਲ ਹੈ ਵੀ ਹਰ ਸਾਲ ਹੈ ਜਿਹੜੀ ਮੰਡੀਆਂ ਉਹ ਹੁੰਦੀਆਂ ਤੇ ਉਹ ਰੇਟ ਜਿਹੜੇ ਵਧੇ, ਉਹ ਡੀਜ਼ਲ ਦੇ ਰੇਟ ਆ ਜਿਹੜੇ ਵਧੇ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਪ੍ਰਧਾਨ ਜੀ, ਅਗੰਮਪੁਰ ਦੀ ਮੰਡੀ 'ਚ ਢੋ ਢੁਆਈ nangal ਦੀ ਟਰੱਕ ਯੂਨੀਅਨ ਤੋਂ ਕਾਹਤੋਂ ਖੁੱਸ ਗਈ? ਇਹ ਇਹਦੀ ਵਜ੍ਹਾ ਤੁਸੀਂ ਹੋ। ਜੇ ਅੱਜ ਇੱਕ ਮੰਡੀ ਖੁੱਸੀ, ਕੱਲ੍ਹ ਨੂੰ ਕੋਈ ਹੋਰ ਮੰਡੀ ਖੁੱਸਦੀ, ਸਾਡਾ ਕਿੰਨਾ ਰੁਜ਼ਗਾਰ ਹੈ ਜਿਹੜਾ ਠੱਪ ਹੋ ਜਾਣਾ।
ਪੰਜਾਬ ਗੌਰਮੈਂਟ ਵਰਸਸ ਬਲਵੀਰ ਸਿੰਘ ਤੇ ਕੁਝ ਬੰਦਿਆਂ ਨੇ ਮੇਰੇ ਸਾਡੀ ਕਮੇਟੀ ਬਣਨ ਤੋਂ ਪਹਿਲੇ ਸਟੇ ਲਈ, ਜਦੋਂ ਸੁਸਾਇਟੀ ਪਰ ਸੰਕਟ ਸੀ। ਮੈਂ ਤੁਹਾਨੂੰ ਦੱਸ ਦਿੰਦਾ, ਉਹ ਕੇਸ ਦੀਆਂ ਤਿੰਨ ਤਰੀਕਾਂ ਪੈ ਚੁੱਕੀਆਂ, ਦੋ ਪੈ ਗਈਆਂ, ਤੀਜੀ ਆਣੀ ਛੇ ਮਹੀਨੇ ਬਾਅਦ ਪੈਂਦੀ। ਜਿਹੜੇ ਕਹਿੰਦੇ ਪੈਰਵਾਈ ਨਹੀਂ ਕਰਦੇ, ਪੈਰਵਾਈ ਨਹੀਂ ਕਰਦੇ। ਇੱਕ ਗੰਗੂਵਾਲ ਦਾ ਕੇਸ ਸੀਗਾ, ਦੋ ਤਿੰਨ ਕੇਸ ਹੋਰ ਸੀਗੇ ਜਿਹਨਾਂ ਦੇ ਸਾਡੇ ਉੱਪਰ ਕੇਸ ਚੱਲਦੇ ਸੀਗੇ, ਹਾਈ ਕੋਰਟ ਤੋਂ ਕੇਸ ਜਿੱਤੇ ਵੇ ਤੇ ਉਹ ਕਹਿੰਦੇ ਗੱਡੀਆਂ ਲਿਖੋ, ਡਿਪਾਰਟਮੈਂਟ ਤੋਂ ਵੀ ਪ੍ਰੈਸ਼ਰ ਸੀਗਾ। ਅਸੀਂ ਉਹਨਾਂ ਨਾਲ ਪਰਸਨਲੀ ਮਿਲ ਕੇ ਉਹਨਾਂ ਲੋਕਾਂ ਨੂੰ ਸਮਝਾ ਕੇ ਸਾਰਿਆਂ ਨੂੰ ਪਿੱਛੇ ਕੀਤਾ ਤਾਂ ਕਿ ਸਾਡਾ ਕੰਮ ਖਰਾਬ ਨਾ ਹੋਵੇ।
ਇਹ ਜੱਗ ਜ਼ਾਹਰ ਗੱਲ ਹੈ ਵੀ ਇਹ ਸਰਕਾਰ ਨੇ ਆਂਦਿਆਂ ਨੇ ਪਹਿਲਾਂ ਸੁ- ਅ ਸਾਡੀਆਂ ਟਰਾਂਸਪੋਰਟ ਸੁਸਾਇਟੀ ਜਿਹੜੀ ਹੈ ਉਹ ropar ਦੀ, ਡੇਰਾਬੱਸੀ ਦੀ ਤੇ nangal ਦੀ ਤੋੜੀ।
ਤੇ ਇਹ ਜਿਹੜਾ ਇਹਦੇ ਨਾਲ ਬੈਠਾ ਹੈ ਸਰਦਾਰ ਜੀ, ਉਹਨੂੰ ਵੀ ਪਤਾ ਹੈ ਵੀ ਤੋੜੀ ਕਿ ਨਹੀਂ ਤੋੜੀ, ਇਹਦਾ ਜਵਾਬ ਜਿਹੜੇ ਲੋਕਾਂ ਨੇ ਦੇਣਾ। ਅਸੀਂ ਸੁਸਾਇਟੀ ਤੋੜੀ, ਮੰਤਰੀ ਕੋਲ ਗਏ, ਮੰਤਰੀ ਨੇ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ। ਅਸੀਂ ਜਾ ਕੇ ਵਕੀਲ ਹੈ ਜਿਹੜਾ ਉਹ ਕੀਤਾ ਹੈ। ਹਾਂ, ਬਲਵੀਰ ਸਿੰਘ ਉਦੋਂ ਕਹਿੰਦਾ ਸੀ ਕਿ ਮੈਂ ਕੇਸ ਦੀ ਜਿਹੜੀ ਪੈਰਵਾਈ, ਮੈਂ ਪਾਰਟੀ ਬਣੂੰਗਾ, ਤੇ ਇਹ ਪਾਰਟੀ ਜਿਹੜਾ ਹੈ ਸਾਡੇ ਸਾਰਿਆਂ ਵੱਲੋਂ ਸਾਡੇ ਵੀ ਸਾਈਨ ਹੋਏ ਹੈ। ਅਸੀਂ ਨੂੰ ਕੇਸ ਲੜਨ ਲਈ ਇੱਕ ਬੰਦਾ ਚਾਹੀਦਾ ਸੀ, ਅਸੀਂ ਨੂੰ ਆਗਿਆ ਦੇ ਦਿੱਤੀ। ਫਿਰ ਜੇ ਸੁਸਾਇਟੀ ਨਹੀਂ ਤੋੜੀ ਵੀ, ਫਿਰ ਕੇਸ ਕਾਹਦੇ ਚੱਲਦਾ ਹਾਈ ਕੋਰਟ 'ਚ? ਦੂਜੀ ਗੱਲ ਇਹ ਮੈਂ ਕਹਿਣੀ ਚਾਹੁੰਦਾ ਕਿ ਪ੍ਰੈਮੋ ਕੈਮੀਕਲ ਦੇ ਕੇਸ ਚੱਲਦੇ ਐ ਵੀ ਸਾਡੇ ਨਾਲ ਸੁਸਾਇਟੀ ਨਾਲ, ਇਹ ਉਹਨਾਂ ਕੇਸਾਂ ਦੀ ਪੈਰਵਾਈ ਨਹੀਂ ਕਰ ਰਹੇ। ਸਾਨੂੰ ਚਿੰਤਾ ਪਈ ਹੈ ਕਿ ਜੇ ਪੈਰਵਾਈ ਅਸੀਂ ਨਾ ਕੀਤੀ ਤਾਂ ਕੰਮ ਸਾਡੇ ਕੋਲੋਂ ਜਿਹੜਾ ਖੁੱਸ ਜਾਣਾ। ਇਸ ਕਰਕੇ ਕੇਸਾਂ ਦੀ ਪੈਰਵਾਈ ਕਰਨੀ ਮੌਜੂਦਾ ਕਮੇਟੀ ਦੀ ਅਹਿਮ ਜ਼ਿੰਮੇਵਾਰੀ ਬਣ ਜਾਂਦੀ। ਇਹ ਕੋਈ ਸਾਡੇ ਤੇ ਅਹਿਸਾਨ ਨਹੀਂ ਕਰ ਰਹੇ ਸਾਡੇ ਤੇ, ਜੇ ਕਹਿਣ ਵੀ ਅਸੀਂ ਤੁਹਾਡੇ ਕੇਸ ਲੜਦੇ ਅਹਿਸਾਨ ਨਹੀਂ ਕਰ ਰਹੇ, ਇਹਨਾਂ ਦੀ ਕਮੇਟੀ ਦੀ, ਮੌਜੂਦਾ ਕਮੇਟੀ ਦੀ ਜ਼ਿੰਮੇਵਾਰੀ ਹੈ। ਜਿਹੜੀ ਪਹਿਲਾਂ ਕਮੇਟੀ ਸੀ ਉਹ ਵੀ ਕੇਸ ਲੜਦੀ ਸੀ, ਜਿਹੜੀ ਕੱਲ੍ਹ ਉਹ ਇਹਨਾਂ ਤੇ ਬਾਅਦ ਆਊ ਉਹ ਵੀ ਕੇਸ ਲੜਦੇ, ਤੇ ਜਿਹੜੇ ਪਹਿਲਾਂ ਗਏ ਉਹ ਵੀ ਕੇਸ ਲੜਦੇ। ਮੈਂ ਪਿੰਡ ਦਾ ਸਰਪੰਚ ਰਿਹਾ, ਮੇਰੇ ਪਿੰਡ 'ਚ ਜਿਹੜੇ ਪੰਚਾਇਤ ਦੇ ਕੇਸ ਚੱਲਦੇ ਤੇ ਉਹਨਾਂ ਦੀ ਪੈਰਵਾਈ ਕਰਨਾ ਮੇਰਾ ਫਰਜ਼ ਹੈ। ਮੈਂ ਜਦੋਂ ਉਤਰ ਗਿਆ, ਉਸ ਤੋਂ ਬਾਅਦ ਜਿਹੜਾ ਅਗਲਾ ਸਰਪੰਚ ਹੈ ਉਹ ਕੇਸਾਂ ਦੀ ਪੈਰਵਾਈ ਕਰਦਾ ਹੈ। ਇਸ ਕਰਕੇ ਸਾਡਾ ਇਹਨਾਂ ਨੂੰ ਕਹਿਣਾ ਹੈ ਬਈ ਸੁਸਾਇਟੀ ਪ੍ਰਧਾਨ ਜੀ ਟੁੱਟੀ ਹੋਈ ਹੈ, ਜੇ ਨਹੀਂ ਟੁੱਟੀ ਵੀ ਹੈ ਤਾਂ ਹਾਈ ਕੋਰਟ ਚੋਂ ਕੇਸ ਤੁਸੀਂ ਵਾਪਸ ਲਓ, ਸਵੇਰ ਨੂੰ ਕੇਸ ਵਾਪਸ ਲੈ ਲੈ। ਅਸੀਂ ਜਿਹੜੇ ਤੇਰਾ ਵਿਰੋਧ ਕਰਦੇ ਆ, ਅਸੀਂ ਤੇਰੇ ਸਾਹਮਣੇ ਖੜ ਕੇ ਇੱਥੇ ਆਪਣੀਆਂ ਗਲਤੀਆਂ ਮੰਨਾਂਗੇ, ਖੜਾਂਗੇ ਮੈਦਾਨ 'ਚ ਵੀ ਤੈਂ ਕੇਸ ਹੈ ਜਿਹੜਾ ਵਾਪਸ ਲਿਆ।
ਅਸੀਂ ਪੀਸੀਐਲ ਕੰਪਨੀ ਨਾਲ ਬੈਠੇ, ਚੋਪੜਾ ਸਾਹਿਬ ਨਾਲ ਬੈਠੇ, ਸਾਡੀ ਜੋ ਵੀ ਆਪ ਜੀ ਹੁੰਦਾ, ਕਈ ਵਾਰ ਪਿਆਰ ਮੁਹੱਬਤ ਨਾਲ ਹੁੰਦਾ, ਕਈ ਵਾਰੀ ਤੂੰ ਤੂੰ ਮੈਂ ਮੈਂ ਹੋ ਜਾਂਦੀ, ਬਹੁਤ ਕੁਝ ਹੁੰਦਾ ਅੰਦਰ, ਲੇਕਿਨ ਪਬਲਿਕ 'ਚ ਨਹੀਂ ਦੱਸੀਦਾ। ਅਸੀਂ ਉਹਨਾਂ ਨਾਲ ਲੜ ਕੇ ਰਾਜਪੁਰਾ ਦੇ ਪੈਂਤੀ ਪਰਸੈਂਟ, ਬਰਵਾਲੇ ਦੇ ਸੈਂਤੀ ਪਰਸੈਂਟ ਵਾਪਸੀ ਦਾ ਰੇਟ ਵਧਾ ਕੇ ਲਿਆਏ। ਤੁਸੀਂ ਪੁੱਛ ਲਿਓ ਬਾਅਦ ਚ ਲੋਕਾਂ ਨੂੰ ਵੀ ਜੋ ਜੋ ਮੈਂ ਕਿਹਾ ਇਹ ਸੱਚ ਹੈ, ਕਿਆ ਉਹਦੇ ਨਾਲ ਫਾਇਦਾ ਹੋਇਆ? ਜਿਹੜੇ ਲੋਕ ਕਹਿੰਦੇ ਨਾ ਕੁਛ ਨਹੀਂ ਹੈ ਜੀ, ਉਹ ਕੁਛ ਨਹੀਂ ਹੈ, ਸਾਨੂੰ ਪਤਾ ਨਾ ਕੁਛ ਨਹੀਂ ਕਿਆ ਹੁੰਦਾ।
ਦੇਖੋ, ਰੇਟਾਂ ਦੀ ਅਸੀਂ ਤਾਂ ਡਟ ਕੇ ਕਹਿੰਦੇ ਵੀ ਕਦੀ ਕੋਈ ਰੇਟ ਵਧਾਇਆ ਨਹੀਂ ਪ੍ਰਧਾਨ ਨੇ। ਆ ਸਾਡੇ ਪੀਏਸੀਐਲ ਦੇ ਤੇਰਾਂ ਪਰਸੈਂਟ, ਤੇਰਾਂ ਦੇ ਜਿਹੜੇ ਰੇਟ ਹੈ ਉਹ ਵਧਿਆ, ਇੱਕ ਪੈਸਾ ਨਹੀਂ ਵਧਿਆ। ਖਾਦ ਦਾ ਜਿਹੜੇ ਡੀਜ਼ਲ ਦੇ ਰੇਟ ਹੈ ਜਾਂ ਕੋਈ ਹੋਰ ਖਰਚੇ ਜੇ ਵੱਧ ਗਏ ਤਾਂ ਭਾਈ ਠੀਕ ਹੋਇਆ, ਕੋਈ ਮਾੜੀ ਗੱਲ ਨਹੀਂ, ਇਹਦੇ 'ਚ ਫਾਇਦਾ ਹੋਣਾ ਚਾਹੀਦਾ ਸਾਰਿਆਂ ਨੂੰ, ਪਰ ਲੱਗਦਾ ਨਹੀਂ ਵੀ ਰੇਟ ਵਧੇ ਨੇ, ਵਧਾਏ ਹੈ।
ਜਦੋਂ ਕੋਈ ਪ੍ਰੈਸ ਨੂੰ ਕਹਿੰਦਾ ਸਰਕਾਰ ਨੇ ਜੀ ਕੁਛ ਕੀਤਾ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਉਹ ਲੋਕ ਪਹਿਲੇ ਵੀ ਸਰਕਾਰ ਦੇ ਖਿਲਾਫ ਤੇ। ਮੈਂ ਦੋ ਗੱਲਾਂ ਬੜੀਆਂ ਕਹਿਣੀਆਂ, ਨਾ ਤਾਂ ਉਹਨਾਂ ਨੂੰ ਕਦੀ ਮੰਤਰੀ ਕੋ ਪਸੰਦ ਆਉਂਦਾ, ਨਾ ਉਹਨਾਂ ਨੂੰ ਪ੍ਰਧਾਨ ਪਸੰਦ ਆਉਂਦਾ। ਪੱਚੀ ਸਾਲ ਦਾ ਰਿਕਾਰਡ ਕੱਢ ਲਿਓ, ਉਹ ਦੁਖੀ ਰਹੇ। ਉਹਨਾਂ ਨੂੰ ਆਪ ਨੂੰ ਵੀ ਅਹੁਦੇ ਮਿਲੇ, ਪਰ ਉਹ ਇੱਥੇ ਕੱਖ ਕਰ ਨਹੀਂ ਪਾਏ, ਉਹ ਪੌੜੀਆਂ ਵੀ ਨਾ ਚੜ੍ਹੇ, ਕਿਉਂਕਿ ਉਹਨਾਂ ਨੂੰ ਪਤਾ ਉਹਨਾਂ 'ਚ ਕਾਬਲੀਅਤ ਨਹੀਂ ਹੈ। ਉਹ ਲੋਕਾਂ ਨੂੰ ਭੜਕਾ ਸਕਦੇ, ਗੁੰਮਰਾਹ ਕਰ ਸਕਦੇ, ਲੇਕਿਨ ਯੂਨੀਅਨ ਦਾ ਭਲਾ ਨਹੀਂ ਕਰ ਸਕਦੇ। ਉਹ ਕਹਿੰਦੇ ਧਰਨੇ ਲਾਉਂਦੇ ਆ ਜੀ, ਯੂਨੀਅਨ ਨੇ ਧਰਨੇ ਹੀ ਲਾਏ ਅੱਜ ਤੱਕ। ਪਹਿਲਾ ਧਰਨਾ ਲਾਇਆ ਗਵਾਲਥਾਈ, ਉਸ ਵੇਲੇ ਮੈਂ ਵੀ ਟਰੱਕ ਚਲਾਉਂਦਾ, ਮੈਂ ਬੱਚਾ ਸੀਗਾ। ਇੱਕ ਬੰਦੇ ਦੀ ਸਾਡੀ ਜਾਨ ਗਈ, ਇੱਕ ਦੀ ਲੱਤ ਕੱਟ ਹੋਈ।
ਔਰ ਅਠਾਰਾਂ ਬੰਦੇ ਹੁਣ ਤੱਕ ਕੇਸ ਭੁਗਤਾ ਕਰਦੇ। ਉਹਨਾਂ ਨੂੰ ਪੁੱਛੋ, ਉਹਨਾਂ ਨਾਲ ਕਦੀ ਗਏ ਤੁਸੀਂ? ਉਹਦੀ ਮਦਦ ਕੀਤੀ? ਉਹਨਾਂ ਨੂੰ ਪੁੱਛਿਆ ਕਦੇ ਘਰੇ ਜਾ ਕੇ ਵੀ ਤੁਹਾਡਾ ਘਰ ਕਿੱਦਾਂ ਚੱਲਦਾ? ਅੱਜ ਤੱਕ ਭੁਗਤ ਰਹੇ ਹੋ ਲੋਕ। ਇਹ ਮਿਲਿਆ ਧਰਨੇ ਚੋਂ।
ਰਾਣਾ ਜੀ, ਜਿਹੜੀ ਇਹਨਾਂ ਦੀ ਸਰਕਾਰ ਆ ਆਪ ਆਮ ਆਦਮੀ ਪਾਰਟੀ ਦੀ, ਉਹ ਧਰਨਿਆਂ ਚੋਂ ਨਿਕਲੀ। ਇਹ ਜਿਹੜਾ ਪ੍ਰਧਾਨ ਬਣਿਆ ਹੈ, ਇਹ ਨਾ ਕਦੀ ਅਸੀਂ ਇੱਥੇ ਦੇਖਿਆ ਦਾ, ਨਾ ਕਦੀ ਇਹ ਕਿਸੇ ਧਰਨੇ 'ਚ ਆਇਆ। ਇਹਦਾ ਤਾਂ ਇੱਕ ਕਹਿੰਦੇ ਵੀ ਲੈਟਰ ਹੀ ਨਿਕਲ ਗਈ, ਨਾ ਇਹਦੇ ਕੋਲ ਕੋਈ ਗੱਡੀ ਦੀ, ਇਹ ਤਾਂ ਸਿੱਧਾ ਧਰਨੇ 'ਚ ਬੈਠ ਗਿਆ। ਸਾਰੀ ਟਰੱਕ ਯੂਨੀਅਨ ਨੂੰ, ਸਾਰੇ ਇਲਾਕੇ ਦੇ ਲੋਕਾਂ ਨੂੰ ਪਤਾ ਹੈ ਕਿ ਪਿਛਲੀ ਸਰਕਾਰ ਵੇਲੇ ਧਰਨੇ ਲੱਗੇ ਤੇ ਔਰ ਉਹਨਾਂ ਧਰਨਿਆਂ ਕਰਕੇ ਅਸੀਂ ਬਚ ਗਏ ਤੇ ਉਦੋਂ ਸਿਰਫ ਸਾਡਾ ਕੰਮ ਖੁੱਸਦਾ ਸੀ। ਇਹਨਾਂ ਦੀ ਸਰਕਾਰ ਆਉਣ ਤੇ ਇਹਦੀ ਕਮੇਟੀ ਤੇ ਪਹਿਲਾਂ ਵੀ ਸਾਡੇ ਜਿਹੜੇ ਸੁਸਾਇਟੀ ਵੀ ਜਾਂਦੀ ਹੈ ਤੇ ਸਾਡਾ ਕੰਮ ਵੀ ਖੁੱਸਦਾ ਜਾ ਰਿਹਾ। ਇਸ ਕਰਕੇ ਧਰਨੇ ਹੈ, ਜਦੋਂ ਲੋਕਾਂ ਦੀ ਲੋੜ ਮੁੱਖ ਬਣ ਜਾਂਦੀ, ਵਾਅਦੇ ਲੋਕਾਂ ਨਾਲ ਕੀਤੇ ਉਹ ਪੂਰੇ ਨਹੀਂ ਹੁੰਦੇ, ਤਾਂ ਲੋਕ ਮੈਦਾਨ 'ਚ ਨਿਕਲਦੇ ਆ। ਹਾਂ, ਹੁਣ ਜੇ ਪ੍ਰਧਾਨ ਨੂੰ ਧਰਨੇ ਪਸੰਦ ਨਹੀਂ ਤਾਂ ਪ੍ਰਧਾਨ ਤਾਂ ਫਿਰ ਮੰਤਰੀ ਦਿੱਲੀ ਜਾ ਕੇ ਧਰਨਾ ਕਾਹਤੇ ਲਾਉਂਦਾ? ਪ੍ਰਧਾਨ ਜੀ ਹੋਣੀ ਜਾ ਕੇ ਇਹਨਾਂ ਦੇ ਚੰਡੀਗੜ੍ਹ ਫਿਰ ਧਰਨੇ ਕਿਉਂ ਨਹੀਂ ਲੱਗਦੇ, ਧਰਨੇ ਕਿਉਂ ਲੱਗਦੇ? ਇਸ ਕਰਕੇ ਲੋੜਵੰਦ ਲੋਕਾਂ ਨੂੰ ਧਰਨੇ ਲਾਣੇ ਆ ਔਰ ਵਿਰੋਧੀ ਧਿਰ ਤਕੜੀ ਹੋਣੀ ਚਾਹੀਦੀ, ਤਾਂ ਜਿਹੜੀ ਲੋਕਾਂ ਦੀ ਲੁੱਟ ਹੈ, ਜਿਹੜੀ ਇਹ ਲੁੱਟ ਕਰ ਰਹੇ ਉਹ ਤਾਂ ਹੀ ਬੰਦ ਹੋਣੀ ਜੇ ਵਿਰੋਧੀ ਧਿਰ ਤਕੜੀ ਹੋਊਗੀ, ਧਰਨੇ ਲਾਣੇ ਵਾਲੇ ਤਕੜੇ ਹੋਣਗੇ। ਧਰਨੇ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲਾਉਂਦੇ, ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਹੋਣ ਉਹ ਕਦੀ ਧਰਨੇ ਨਹੀਂ ਲਾ ਸਕਦੇ। ਇਸ ਕਰਕੇ ਜੇ ਪ੍ਰਧਾਨ 'ਚ ਕਿਤੇ ਤਾਕਤ ਹੈ ਤਾਂ ਪ੍ਰਧਾਨ ਹੀ ਧਰਨਾ ਲਾ ਕੇ ਦੱਸ ਦੇਵੇ ਤਾਂ ਤਾਂ ਅਸੀਂ ਮੰਨੀਏ ਜੀ।
ਮੈਂ ਜਵਾਬ ਦੇਵਾਂਗਾ ਬਾਅਦ ਚੋਂ। ਜਿੱਦਾਂ ਰਾਣਾ ਜੀ ਨੇ ਮੈਨੂੰ ਪੁੱਛਿਆ ਸੀਗਾ ਬਈ ਵਧਿਆ ਕਿਆ ਹੈ ਜੀ, ਮੈਂ ਕਹਿੰਦਾ ਅਸੀਂ ਘੱਟ ਵਧਾਇਆ ਹੋਊਗਾ, ਜਾਣ ਦਾ ਸਾਡਾ ਨਹੀਂ ਵਧਿਆ, ਲੇਕਿਨ ਅਸੀਂ ਘਟਾਇਆ ਤਾਂ ਨਹੀਂ, ਅਸੀਂ ਰੇਟ ਘਟਾ ਕੇ ਤਾਂ ਨਹੀਂ ਲਿਆਏ। ਜੋ ਚੱਲ ਰਿਹਾ ਉਹਨੂੰ ਚਲਾਇਆ, ਜਿੰਨਾ ਸਾਤੇ ਹੋ ਸਕਿਆ ਅਠਾਰਾਂ ਮਹੀਨੇ 'ਚ ਕੀਤਾ, ਔਰ ਅਗਲੇ ਜਿਹੜਾ ਸਾਡਾ ਟਾਈਮ ਬਚਿਆ ਹੈ ਇਹਦੇ ਨਾਲੋਂ ਦੁੱਗਣਾ ਕਰਕੇ ਜਾਵਾਂਗੇ। ਤੁਸੀਂ ਸਰਕਾਰ ਬਣ ਗਈ ਤਾਂ ਟੋਲ ਪਲਾਜ਼ੇ ਚੁਕਾਉਂਗੇ ਜੀ। ਐ ਕਿ ਸਾਡੇ ਵਾਲਾ ਵੀ ਹੈਗਾ ਇੱਕ ਨੱਕੀਆਂ ਵਾਲਾ, ਚਾਰ ਸੌ ਰੁਪਏ ਦੇ ਸ਼ੁਰੂ ਹੁੰਦਾ ਕੰਮ, ਬਾਰਾਂ ਚੱਕੀਆਂ ਤੱਕ ਹਜ਼ਾਰ ਬਾਰਾਂ ਸੌ ਤੱਕ ਚੱਲ ਜਾਂਦਾ ਗੇੜੇ ਦਾ, ਲੱਖਾਂ ਰੁਪਏ ਲੱਗਦੇ ਹਰ ਸਾਲ। ਮੈਂ ਕਿਹਾ ਜੀ ਸਾਡਾ ਵੀ ਕਰਦੇ ਕੁਛ। ਉਹਨਾਂ ਨੱਕੀਆਂ ਟੋਲ ਪਲਾਜ਼ਾ ਚੁਕਵਾਤਾ। ਪੁੱਛੋ ਲੋਕਾਂ ਨੂੰ ਫਾਇਦਾ ਹੋਇਆ ਕਿ ਨਹੀਂ ਹੋਇਆ। ਕੱਲਾ ਗੱਡੀਆਂ ਵਾਲਿਆਂ ਦੀ ਗੱਲ ਨਹੀਂ ਹੈ, ਸਾਰਿਆਂ ਦਾ ਹੋਇਆ। ਕੋਈ ਕਾਰ ਲੈ ਕੇ ਜਾਂਦਾ, ਕੋਈ ਟੈਂਪੂ ਟਰੈਵਲ ਲੈ ਕੇ ਜਾਂਦਾ, ਕੋਈ ਸੱਤ ਸੌ ਨੌ ਲੈ ਕੇ ਚੱਲਿਆ ਵਾ, ਟਰੱਕਾਂ ਵਾਲੇ ਦੇ ਨਾਲ ਉਹਦਾ ਵੀ ਫਾਇਦਾ ਹੋਇਆ। ਅਸੀਂ ਮੰਤਰੀ ਸਾਹਿਬ ਕੋ ਗਏ, ਮੰਤਰੀ ਸਾਹਿਬ ਸਾਡੇ ਲਾਇਸੈਂਸ ਮਹੂਆਣਾ ਬਣਦੇ ਮੁਕਤਸਰ, ਤਿੰਨ ਤਿੰਨ ਦਿਨ ਉੱਥੇ ਰਹਿਣਾ ਪੈਂਦਾ, ਸਾਡੇ ਪਰ ਕਿਰਪਾ ਕਰ ਦਿਓ ਜੀ, ਇੱਥੇ ਲਿਆ ਦਿਓ। ਅੱਜ ਉਹੀ ਲਾਇਸੈਂਸ ropar ਬਣਦੇ। ਮੰਤਰੀ ਸਾਹਿਬ ਨਾਲ ਗੱਲ ਕੀਤੀ, ਮੰਤਰੀ ਸਾਹਿਬ, ਬੈਂਸ ਸਾਹਿਬ ਕਿਰਪਾ ਕਰੋ, ਆਹ ਪੁਲ ਦੀ ਬੁਰੀ ਹਾਲਤ ਹੈ, ਕੋਲ ਬੈਠੇ ਅਸੀਂ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਇਹ ਜਦ ਪਤਾ ਨਹੀਂ ਕਿੱਥੇ ਹੁੰਦੇ ਲੋਕ। ਹੁਣ ਇਹਨਾਂ ਨੂੰ ਬੜੀ ਚਿੰਤਾ ਹੋਣੀ ਸਾਰੀ, ਮੈਨੂੰ ਪਤਾ ਕਾਹਦੀ ਚਿੰਤਾ ਇਹਨਾਂ ਨੂੰ, ਉਹ ਵੀ ਦੱਸੂਗਾ।
ਇਹ ਵੀ ਗੱਲ ਮੈਨੂੰ ਬੜੀ ਪ੍ਰਧਾਨ ਜੀ ਦੀ ਹਾਸੋਹੀਣੀ ਲੱਗਦੀ ਵੀ ਹੁਣ ਪੰਦਰਾਂ ਸਾਲ ਨੱਕੀਆਂ ਟੋਲ ਨੂੰ ਹੋ ਗਏ, ਬੰਦ ਹੋ ਗਿਆ, ਹੋ ਗਿਆ। ਪੰਦਰਾਂ ਸਾਲ ਜਿਹੜੀ ਚੱਲੀ ਗੱਡੀ ਹੈ ਠੀਕ ਹੈ, ਨਹੀਂ ਵਧਿਆ ਅੱਗੇ ਠੀਕ ਹੋ ਗਿਆ, ਬੰਦ ਹੋ ਗਿਆ, ਲੋਕਾਂ ਨੂੰ ਸਹੂਲਤ ਮਿਲ ਗਈ।
ਤੇ ਦੂਜੀ ਗੱਲ ਇਹ ਹੈ ਪ੍ਰਧਾਨ ਜੀ, ਜਿਹੜੇ ਪੁਲ ਹੈ ਉਹ ਪੁਲ ਤਾਂ ਹੁਣ ਜਿਹੜਾ ਚੱਲਦਾ ਜਿਹਦੀ ਸਰਕਾਰ ਹੈ ਉਹਨੇ ਚਾਲੂ ਕਰਾਣੇ, ਤੇ ਤੁਸੀਂ ਜੇ ਕਰਾਤਾ ਪੁਲ ਤਾਂ ਇਹ 'ਚ ਮਾਰਕਾ ਕਿਹੜਾ ਮਾਰਤਾ ਲੋਕਾਂ ਦੀ? ਤੁਸੀਂ ਅੰਡਰਪਾਸ ਵੀ ਬੰਦ ਕਰਵਾਇਆ। ਅੱਜ nangal ਜਿਹੜਾ ਏ ਤਰਾ ਮੇਨ ਮਾਰਕੀਟ ਜਾ ਕੇ ਪੁੱਛੋ ਹਾਲ ਲੋਕਾਂ ਨੂੰ, ਵਪਾਰੀਆਂ ਨੂੰ ਪੁੱਛੋ ਹਾਲ ਵੀ ਇਸ ਪੁਲ ਚੱਲਣ ਦੇ ਨਾਲ ਕਿੰਨਾ ਨੁਕਸਾਨ ਹੋਇਆ। ਜੇ ਅੰਡਰਪਾਸ ਚੱਲਦਾ ਤਾਂ ਲੋਕਾਂ ਦਾ ਬਹੁਤ ਵੱਡਾ ਫਾਇਦਾ ਹੋਣਾ ਸੀ। ਇਸ ਕਰਕੇ ਜੇ ਇਹਨਾਂ ਦੇ ਜੇ ਪੁਲ ਬਣ ਗਿਆ ਤਾਂ ਪੁਲ ਨੇ ਤਾਂ ਚੱਲਣਾ ਹੀ ਹੈ। ਇਹ ਕੋਈ ਅਹਿਸਾਨ ਥੋੜਾ ਕਿਸੇ ਤੇ ਮਾਰਿਆ ਕਰਦੇ ਜੇ ਕਿਸੇ ਤੋਂ ਪ੍ਰੋਜੈਕਟ ਦੇ ਕਰੋੜਾਂ ਰੁਪਏ ਲੱਗੇ ਆ। ਹਾਂ, ਮੈਨੂੰ ਇਹ ਜ਼ਰੂਰ ਦੱਸ ਦੇਣ ਵੀ ਇਹਨਾਂ ਨੇ ਆਪਣੇ ਸਮੇਂ 'ਚ ਕਿਹੜਾ ਪ੍ਰੋਜੈਕਟ ਲਿਆਂਦਾ nangal 'ਚ ਜਿਹੜਾ ਇਹਨਾਂ ਨੇ ਚਲਾਇਆ ਹੋਇਆ, ਉਹ ਜ਼ਰੂਰ ਦੱਸ ਦੇਣ।
ਇਹਨਾਂ ਦੇ ਕਹਿਣ ਤੇ ਲਾਇਸੈਂਸ ਬਣਨੇ ਸ਼ੁਰੂ ਹੋ ਗਏ ਜੀ nangal ਪਰ।
ਲਾਇਸੈਂਸ, ਹਾਂ, ਲਾਇਸੈਂਸਾਂ ਦੀ ਗੱਲ ਹੈ ਜਿਹੜੀ, ਉਹ ਅਸੀਂ ਪਹਿਲਾਂ ਵੀ ਲੜਦੇ ਸੀ ਪਿਛਲੀ ਸਰਕਾਰ ਦੇ ਸਮੇਂ ਵੀ, ਵੀ ਸਾਨੂੰ ਜਿਹੜਾ ਮੁਕਤਸਰ ਮਾਹੂ ਆਉਣਾ ਜਾਣਾ ਬਹੁਤ ਦੂਰ ਪੈਂਦਾ, ਇੱਕ ਕਿਸਮ ਦਾ ਦੂਜੇ ਬਾਰਡਰ ਤੇ ਤਾਂ ਸਾਰਿਆਂ ਨੂੰ ਚਿੰਤਾ ਸੀ। ਤੇ ਉਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਜ਼ਿਲ੍ਹਾ ਵਾਈਜ਼ ਜਿਹੜੇ ਟ੍ਰੇਨਿੰਗ ਹੈ ਉਹ ਲਾ ਦੇਣੇ ਹੈ, ਉਹਦੇ ਤਹਿਤ ਜ਼ਿਲ੍ਹੇ ਵਾਈਜ਼ ਹੋ ਗਿਆ। ਇਸ ਕਰਕੇ ਇਹ 'ਚ ਵੀ ਇਹਨੂੰ ਕੋਈ ਖੁਸ਼ੀ ਵਾਲੀ ਗੱਲ ਨਹੀਂ, ਇਹ ਤਾਂ ਪੰਜਾਬ ਸਰਕਾਰ ਨੇ ਹਰ ਜ਼ਿਲ੍ਹੇ 'ਚ ਕੀਤਾ ਹੈ। ਜ਼ਿਲ੍ਹੇ ਦਾ ਸਰਕਾਰ ਦਾ ਪ੍ਰੋਗਰਾਮ ਹੈ, ਜੇ ਕੋਈ ਸਰਕਾਰ ਪ੍ਰੋਗਰਾਮ ਕਰਦੀ ਹੈ ਤਾਂ ਉਹ ਸਾਰਿਆਂ ਦਾ ਹੀ ਹੈ, ਉਹ ਇਕੱਲਾ ਪ੍ਰਧਾਨ ਦਾ ਥੋੜ੍ਹਾ ਕੋਈ।
ਇੱਕ ਟਾਈਮ ਸੀਗਾ ਇੱਥੇ ਹੀ ਬੰਦਾ ਹੁੰਦਾ, ਪਰਮਾਤਮਾ ਨੇ ਸਾਡੀ ਸੁਣੀ, ਪ੍ਰਾਈਮੋ ਕੈਮੀਕਲ ਦਾ ਕੁਝ ਕੰਮ ਵਧਿਆ। ਅੱਜ ਦੀ ਡੇਟ 'ਚ ਬਾਡੀ ਸੈਕਸ਼ਨ 'ਚ ਮਾਲ ਬਕਾਇਆ ਰਹਿੰਦਾ। ਉੱਥੇ ਹਰਜਾਬ ਜੀ ਬੈਠੇ ਸੀਗੇ, ਉਹਨਾਂ ਕੋਲ ਬਾਡੀ ਵਾਲੀ ਗੱਡੀ ਹੈ, ਉਹਨਾਂ ਨੂੰ ਕਹੋ ਆ ਕੇ ਯਾਰ ਮਾਲ ਭੁਗਤਾ ਦਿਓ। ਅਸੀਂ ਤਾਂ ਮਿੰਨਤਾਂ ਕਰਿਆ ਕਰਦੇ ਲੋਕਾਂ ਦੀਆਂ, ਬਾਹਰੋਂ ਗੱਡੀਆਂ ਮੰਗਵਾਇਆ ਕਰਦੇ। ਉਹਨਾਂ ਨੂੰ ਬੜੀ ਚਿੰਤਾ ਹੈ ਜੀ, ਸੁਸਾਈਡ ਕਰਨਾ ਪੈਣਾ। ਜੇ ਇੰਨੇ ਕੰਮ 'ਚ ਸੁਸਾਈਡ ਕਰਨਾ ਪੈਣਾ, ਫਿਰ ਬਾਕੀ ਬੰਦੇ 'ਚ ਕਿਆ ਕਰੋਗੇ? ਆਪਣੀ ਗੱਡੀ ਪਿਛਲੇ ਸਾਲ ਜਿਹੜਾ ਕਣਕ ਦਾ ਸੀਜ਼ਨ ਲੱਗਿਆ ਗਲਤ ਲਾਈ ਵੀ ਉੱਤੇ ਮੰਡੀ 'ਚ ਫੜੀ, ਤਾਂ ਅਸੀਂ ਇੱਥੋਂ ਗੱਡੀ ਦੂਈ ਭੇਜੀ। ਉਹ ਜਿਹੜੇ ਇਮਾਨਦਾਰ ਬਣਦੇ ਆ ਆਪਣੇ ਆਪ, ਮੈਂ ਬੀਏ ਪੜ੍ਹਿਆ ਵਾ, ਉਹ ਪੜ੍ਹੇ ਨਾਲ ਕੁਝ ਨਹੀਂ ਹੁੰਦਾ, ਬੰਦੇ ਨੂੰ ਸਮਝ ਵੀ ਹੋਣੀ ਚਾਹੀਦੀ। ਜੇ ਤੁਸੀਂ ਲੋਕਾਂ ਦਾ ਭਲਾ ਚਾਹੁੰਦੇ ਆ, ਪਹਿਲੇ ਆਪ ਸਹੀ ਕੰਮ ਕਰੋ। ਆਪ ਤਾਂ ਸਿਲੰਡਰ ਢੋਣੇ ਨਹੀਂ। ਉਹਨਾਂ ਨੂੰ ਪੁੱਛੋ ਸਿਲੰਡਰ ਦਾ ਕਿਹੜਾ ਲਾਇਆ ਕੋਈ, ਮੈਂ ਅਠਾਰਾਂ ਮਹੀਨੇ ਹੋ ਗਏ ਮੈਨੂੰ ਬਣੇ ਨੂੰ। ਆਪ ਤਾਂ ਇੱਕ ਗੇੜਾ ਲਾਣਾ, ਲੇਕਿਨ ਲੋਕਾਂ ਨੂੰ ਕੰਮ ਨਹੀਂ ਕਰਨ ਦੇਣਾ। ਬਸ ਮੈਨੂੰ ਕੰਮ ਨੂੰ ਕਿੱਦਾਂ ਡਿਸਟਰਬ ਕਰੀਏ। ਜਦ ਹੁੰਦਾ ਮੂੰਹ ਚੱਕ ਕੇ ਰਿਕਾਰਡਿੰਗ ਜੀ ਪਾਉਂਦੇ, ਕਿਆ ਹੁੰਦਾ ਰਿਕਾਰਡਿੰਗਾਂ ਦਾ? ਕਰੋ ਯਾਰ, ਅਸੀਂ ਕਿਹੜਾ ਨਾ ਦਿਆ ਕਰਦੇ। ਤੁਹਾਨੂੰ ਕੋਈ ਦਿੱਕਤ ਤੀ ਸਾਡੇ ਕੋਲ ਆਓ, ਸਾਡੇ ਨਾਲ ਬੈਠੋ, ਅਸੀਂ ਤੁਹਾਡੇ ਨਾਲ ਹੋ ਕੇ ਗੱਲ ਕਰਾਂਗੇ ਅੱਗੇ। ਕਿਹੜੀ ਗੱਲ ਹੈ? ਜੇ ਤੁਸੀਂ ਸੋਚਦੇ ਵੀ ਤੁਸੀਂ ਅਲੱਗ ਚੱਲ ਕੇ ਕੁਝ ਨੁਕਸਾਨ ਕਰਨਾ ਤਾਂ ਆਪਾਂ ਨਹੀਂ ਹੋਣ ਦੇਣਾ।
ਬਾਡੀ ਸੈਕਸ਼ਨ 'ਚ ਕੰਮ ਹੋਵੇ ਫਿਰ ਗੱਡੀਆਂ ਤੇ ਬੈਨ ਕਾਹਨੂੰ ਲਾਇਆ ਵਾ, ਗੱਡੀਆਂ ਹੋਰ ਪਾ ਲੈਣ ਫਿਰ। ਇਸ ਕਰਕੇ ਕੰਮ ਦੀ ਚਿੰਤਾ ਹੈ, ਪ੍ਰਧਾਨ ਜੀ ਨੂੰ ਪਤਾ ਵੀ ਕੰਮ ਜਿਹੜਾ ਘੱਟ ਹੈ, ਸਾਡੇ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਉਹ ਬਾਹਰ ਚੱਲ ਰਹੀਆਂ ਤੇ ਬੈਨ ਖੋਲ੍ਹ ਦੇਣ। ਜਿਹੜੇ ਗਰੀਬ ਗੁਰਬਿਆਂ ਦੇ ਜਿਹੜਾ ਕੋਈ ਮੈਂਬਰ ਹੈ ਸਾਡੀ ਸੁਸਾਇਟੀ ਦਾ ਪੁਰਾਣਾ ਮੈਂਬਰ ਹੈ, ਉਹਨੂੰ ਗੱਡੀ ਪਾ ਲਵੇ। ਜੇ ਕੰਮ ਚੰਗਾ ਹੈ ਤਾਂ ਉਹ ਉਹ ਤਾਂ ਲੋਕਾਂ ਦੇ ਮੂੰਹੋਂ ਬੋਲਣਾ, ਮੇਰੇ ਮੇਰੇ ਮੂੰਹੋਂ ਨਹੀਂ ਕੁਛ ਵੀ ਬੋਲਣਾ, ਲੋਕਾਂ ਨੂੰ ਪੁੱਛ ਲੈਣ। ਲੋਕ ਤਾਂ ਵਿਚਾਰੇ ਤਰ੍ਹਾਂ ਤਰ੍ਹਾਂ ਕਿਸ਼ਤਾਂ ਕੱਢਣੀਆਂ ਔਖੀਆਂ ਹੋਣ ਲੋਕਾਂ ਨੂੰ, ਲੋਕਾਂ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਵਾਂ। ਅਸੀਂ ਇਹ ਚਾਹੁੰਦੇ ਵੀ ਬੈਨ ਹੈ ਜਿਹੜਾ ਪ੍ਰਧਾਨ ਜੀ ਖੋਲ੍ਹਣ, ਜੇ ਕੰਮ ਜ਼ਿਆਦਾ ਹੈ ਤਾਂ ਆਮ ਲੋਕਾਂ ਨੂੰ, ਜਿਹੜੇ ਹੋਰ ਵੀ ਲੋਕਾਂ ਦੇ ਜਿਹੜੇ ਪੁੱਤ ਹੈ ਇੱਥੇ ਰਹਿ ਕੇ ਕਮਾਉਣਾ ਚਾਹੁੰਦੇ ਆ ਰੋਜੀ ਰੋਟੀ, ਉਹ ਕਮਾ ਸਕਣ।
ਜੇ ਕਾਸਟਿਕ ਦੀ ਗੱਡੀਆਂ ਦਾ ਥੋੜਾ ਕੰਮ ਘੱਟ ਹੈ, ਅਸੀਂ ਵੀ ਪੀਏਸੀਐਲ ਦੇ ਮਗਰ ਲੱਗੇ ਹੋਏ, ਅਸੀਂ ਐਵੇਂ ਨਹੀਂ ਬੈਠੇ ਹੋਏ, ਕਿਉਂਕਿ ਅਸੀਂ ਇਕੱਲੇ ਬਾਡੀਆਂ ਵਾਲਿਆਂ ਦੇ ਜਾਂ ਸੁੱਕੇ ਕਾਸਟਿਕ ਵਾਲਿਆਂ ਦੇ ਪ੍ਰਧਾਨ ਮੈਂਬਰ ਨਹੀਂ ਬਣੇ।
ਅਸੀਂ ਸਾਰਿਆਂ ਵਾਸਤੇ ਬਣੇ। ਸਾਨੂੰ ਵੀ ਖੁਸ਼ੀ ਉਦੋਂ ਹੋਣੀ ਜਦੋਂ ਪੂਰੀ ਯੂਨੀਅਨ ਖੁਸ਼ ਰਹੇ। ਜੇ ਕਿਸੇ ਸੈਕਸ਼ਨ 'ਚ ਘੱਟ ਕੰਮ ਹੈ, ਅਸੀਂ ਵੀ ਉੱਪਰ ਗੱਲ ਕਰਦੇ ਉਹਨੂੰ ਕਿੱਦਾਂ ਵਧਾਈਏ, ਲੇਕਿਨ ਦੂਜਿਆਂ ਦਾ ਕੰਮ ਡਿਸਟਰਬ ਕਰਕੇ ਇੱਕ ਦਾ ਦੂਏ ਦਾ ਫਾਇਦਾ ਤੱਕਣਾ ਉਹ ਗਲਤ ਹੈ। ਵੀ ਮੇਰਾ ਚੱਲ ਪਵੇ, ਦੂਆ ਡੁੱਬਦਾ ਡੁੱਬ ਜਾਵੇ। ਟ੍ਰੇਨ ਟੈਂਕਰ ਪਾਏ ਜਦੋਂ ਬੈਨ ਲੱਗਿਆ ਪੱਚੀ ਪੱਚੀ ਟਨ ਦੇ, ਪ੍ਰੋਡਕਸ਼ਨ ਨਹੀਂ ਘਟੀ, ਗੱਡੀਆਂ ਵਧਾ ਲਈ। ਪਿਛਲੇ ਕਮੇਟੀ 'ਚ ਕਾਨੂੰਨ ਬਣਾਇਆ, ਦੋ ਗੱਡੀਆਂ ਕੱਟ ਕੇ ਇੱਕ ਲਿਖਾਂਗੇ ਜੀ। ਮੇਰੇ ਖਿਆਲ ਤਿੰਨ ਸੌ ਗੱਡੀ ਹੁੰਦੀ ਸੀ, ਡੇਢ ਸੌ ਬਣਨੀ ਸੀ, ਦੋ ਸੌ ਬਣ ਜਾਂਦੀ, ਗੱਡੀਆਂ ਤਿੰਨ ਸੌ ਸੱਤਰ ਹੋ ਗਈਆਂ। ਉਹ ਕਿੱਦਾਂ ਹੋਈਆਂ ਜੀ? ਇਹ ਜਦ ਸੁੱਤੇ ਵੇ ਤੇ ਉਦੋਂ ਧਰਨਾ ਕਿਉਂ ਨਹੀਂ ਲਾਇਆ ਵੀ ਇਹ ਗਲਤ ਕੰਮ ਹੋ ਰਿਹਾ? ਜਾਂ ਫਿਰ ਮੈਂ ਦੱਸ ਦੇਣਾ ਵੀ ਉਹ ਮੈਥਡ ਕਿਹੜਾ ਥਾ ਜਿਹਨਾਂ ਦੁਬਾਰਾ ਤਿੰਨ ਸੌ ਸੱਤਰ ਟੈਂਕਰ ਹੋ ਗਏ। ਸਾਨੂੰ ਵੀ ਸਮਝ ਆਵੇ, ਅਸੀਂ ਤਾਂ ਆਪ ਚਾਹੁੰਦੇ ਵੀ ਸਾਨੂੰ ਦਿਓ ਜੀ ਦਿਮਾਗ, ਅਸੀਂ ਕਰੀਏ। ਅਸੀਂ ਬੈਨ ਲਾਇਆ, ਕਿਉਂ ਲਾਇਆ? ਕਿਉਂਕਿ ਸਾਨੂੰ ਵੀ ਸਮਝ ਆਈ ਫਿਊਚਰ ਜਾ ਕੇ ਸਾਡੇ ਗੱਡੀਆਂ ਵਾਲੇ ਤੰਗ ਨਾ ਹੋਣ। ਅਸੀਂ ਬੈਨ ਲਾਇਆ ਵੀ ਹੁਣ ਕੋਈ ਨਵੀਂ ਗੱਡੀ ਨਹੀਂ ਪਏਗੀ, ਜਿੰਨੀਆਂ ਗੱਡੀਆਂ ਰਜਿਸਟਰ ਚੱਲ ਰਹੀਆਂ ਉਹੀ ਗੱਡੀਆਂ ਚੱਲਣਗੀਆਂ।
ਲੱਗਿਆ ਨਾ ਲੱਗਿਆ, ਇਹ ਇਹਨਾਂ ਦੀਆਂ ਆਪਣੇ ਯਾਰਾਂ ਦੀਆਂ ਗੱਡੀਆਂ ਪਿਆ ਕਰਦੀਆਂ, ਇਹ ਆਪਣੇ ਇਹਨਾਂ ਦੇ ਸਾਕ ਸੰਬੰਧੀਆਂ ਦੀਆਂ ਗੱਡੀਆਂ ਪਿਆ ਕਰਦੀਆਂ। ਅਸੀਂ ਇਹ ਚਾਹੁੰਦੇ ਵੀ ਕੋਈ ਬੈਨ ਨਾ ਹੋਵੇ, ਜਿਹਨੂੰ ਕੋਈ ਕੰਮ ਦੀ ਲੋੜ ਹੈ ਉਹ ਕੰਮ ਲੈ ਲਵੇ। ਪਿਛਲੀਆਂ ਕਮੇਟੀਆਂ ਵੀ ਇਦਾਂ ਹੀ ਕਰਦੀਆਂ ਦੀਆਂ, ਆਪਣੀ ਮਰਜ਼ੀ ਨਾਲ ਹੀ ਖੋਲ੍ਹ ਲੈਂਦੀਆਂ। ਹਾਂ, ਜੇ ਇਹਨਾਂ ਨੇ ਕੋਈ ਬੈਨ ਲਾਇਆ ਤਾਂ ਲਿਖਤੀ ਮਤੇ ਸਾਨੂੰ ਇਹ ਦੱਸ ਦੇਣ ਵੀ ਅਸੀਂ ਬੈਨ ਲਾਇਆ ਹੋਇਆ। ਇਹ ਤਾਂ ਆਪਣੇ ਰਾਤ ਨੂੰ ਖੋਲ੍ਹ ਲੈਂਦੇ, ਦਿਨਾਂ ਨੂੰ ਖੋਲ੍ਹ ਲੈਂਦੇ, ਇਹਨਾਂ ਦਾ ਹੱਥ ਹੈ। ਜਿਹਦੀ ਗੱਡੀ ਪਾਉਣੀ, ਜਿਹਦੇ ਨਾਲ ਹੱਕ ਭਿੜਦੀ ਹੈ ਉਹਦੀ ਪਾ ਲੈਂਦੇ। ਜਿਹੜਾ ਵਿਚਾਰਾ ਅਸਲ 'ਚ ਗਰੀਬ ਮਾਲਕ ਹੈ, ਲੋੜਵੰਦ ਹੈ, ਉਹਨੂੰ ਗੱਡੀ ਪਾਉਣ ਲਈ ਇਹਨਾਂ ਲੋਕਾਂ ਦੇ ਤਰਲੇ ਕਰਨੇ ਪੈਂਦੇ। ਜੇ ਕੰਮ ਜ਼ਿਆਦਾ ਫਿਰ ਬੈਨ ਖੋਲ੍ਹ ਦੇਣਾ। ਅਸੀਂ ਤਾਂ ਬੈਨ ਦੇ ਹੱਕ 'ਚ ਨਹੀਂ ਹੈਗੇ। ਅਸੀਂ ਚਾਹੁੰਦੇ ਵੀ ਸਾਰੇ ਲੋਕਾਂ ਨੂੰ ਕੰਮ ਮਿਲੇ, ਇਲਾਕੇ ਦੇ ਲੋਕਾਂ ਦੀ ਸੁਸਾਇਟੀ ਜਾਂ ਇਲਾਕੇ ਦੇ ਲੋਕ ਜੇ ਕੰਮ ਲੈਣਾ ਚਾਹੁੰਦੇ ਹੈ ਤਾਂ ਕਰਨ।
ਇਹਨਾਂ ਨੇ ਕਿਹਾ ਵੀ ਸੁਸਾਇਟੀ ਦਾ ਜੀ ਪ੍ਰੋਫਿਟ ਘਟ ਗਿਆ, ਸੁਸਾਇਟੀ ਘਾਟੇ ਜਾ ਰਹੀ। ਮੈਂ ਸਿੱਧਾ ਜਵਾਬ ਲੱਗਾ ਦੇਣ। ਪਿਛਲੇ ਤਿੰਨ ਸਾਲ ਦਾ ਸਭ ਤੋਂ ਪਹਿਲੇ ਪ੍ਰੋਫਿਟ ਹੈ ਉੱਨੀ ਵੀਹ ਦਾ ਤੇਰਾਂ ਲੱਖ ਸਤਾਰਾਂ ਹਜ਼ਾਰ ਅੱਠ ਸੌ ਛਿਆਸੀ, ਉੱਪਰ ਬੈਲੈਂਸ ਸ਼ੀਟਾਂ ਸਭ ਕੁਝ ਪਿਆ, ਜਿਹਨੇ ਚੈੱਕ ਕਰਨਾ ਹੋਵੇ ਜਦ ਮਰਜ਼ੀ ਆ। ਛੇ ਲੱਖ ਵੀਹ ਇੱਕੀ ਛੇ ਲੱਖ ਅਠਾਰਾਂ ਹਜ਼ਾਰ ਤਿੰਨ ਸੌ ਨੜਿਨਵੇਂ, ਇੱਕੀ ਬਾਈ ਇੱਕ ਲੱਖ ਅਠੱਤਰ ਹਜ਼ਾਰ ਚਾਰ ਸੌ ਛੇ ਰੁਪਏ ਪੂਰੇ ਸਾਲ ਦਾ, ਇੱਕ ਲੱਖ ਅਠੱਤਰ ਹਜ਼ਾਰ ਚਾਰ ਸੌ ਛੇ ਰੁਪਏ ਜਿਹੜੇ ਸਾਨੂੰ ਦੱਸਦੇ ਸੋਸਾਇਟੀ ਘਾਟੇ ਚੱਲ ਗਈ। ਔਰ ਇਹਨਾਂ ਦਾ ਤਿੰਨ ਸਾਲ ਦਾ, ਸਾਡਾ ਇੱਕ ਸਾਲ ਦਾ ਇੱਕੀ ਲੱਖ ਅੱਸੀ ਹਜ਼ਾਰ ਪੰਜ ਰੁਪਏ। ਇਹਨਾਂ ਨਾਲੋਂ ਤਿੰਨ ਸਾਲ ਦੇ ਪ੍ਰੋਫਿਟ ਨਾਲੋਂ ਇੱਕ ਸਾਲ ਦਾ ਪ੍ਰੋਫਿਟ ਪੈਂਹਠ ਹਜ਼ਾਰ ਰੁਪਏ ਜ਼ਿਆਦਾ ਹੈ। ਔਰ ਮੈਂ ਤੁਹਾਨੂੰ ਇਹ ਵੀ ਵਾਅਦਾ ਕਰਦਾ ਹੈ, ਅਗਲੀ ਵਾਰ ਅਸੀਂ ਮਿਲਾਂਗੇ, ਇਹਦੇ ਨਾਲ ਵੀ ਵੱਧ ਕੇ ਆਏ।
ਇਹਨਾਂ ਦਾ ਪੰਪ ਪ੍ਰੋਫਿਟ 'ਚ ਜਾਂਦਾ ਹੈ ਤਾਂ ਇਹਦਾ ਇੱਕ ਇਹ ਜਨਤਕ ਉਹਦੀਆਂ ਕਢਾ ਕੇ ਸਟੇਟਮੈਂਟਾਂ ਲਾ ਦੇਣ ਤਾਂ ਸਾਨੂੰ ਖੁਸ਼ੀ ਹੈ। ਪਰ ਸਾਨੂੰ ਇਹ ਦੱਸਣ ਵੀ ਪੰਪ ਹਰ ਰੋਜ਼ ਡਰਾਈ ਕਿਉਂ ਰਹਿੰਦਾ? ਹਰ ਰੋਜ਼ ਕਲਰਕ ਹੈ ਜਿਹੜੇ ਉਹ ਬੋਲ ਕੇ ਪਾਉਂਦੇ ਵੀ ਅੱਜ ਡੀਜ਼ਲ ਪੰਪ ਤੇ ਖਤਮ ਹੈ। ਅਸੀਂ ਵੀ ਜੇ ਕਿਤੇ ਪਰਸਨਲੀ ਤੇਲ ਪਾਉਣੇ ਜਾਈਏ ਤਾਂ ਪੰਪ ਵਾਲੇ ਦੂਰੋਂ ਹੱਥ ਹੈ ਜਿਹੜਾ ਉਹ ਮਾਰ ਦਿੰਦੇ ਵੀ ਤੇਲ ਹੈ ਹੀ ਨਹੀਂ। ਇਸ ਕਰਕੇ ਇਹ ਵੀ ਕੋਈ ਹਾਸੋਹੀਣੀ ਗੱਲ ਹੈ ਵੀ ਪੰਪ ਤੇ ਜਿਹੜਾ ਮੁਨਾਫੇ ਜਾ ਰਿਹਾ। ਜੇ ਕੋਈ ਚੀਜ਼ ਰਾਣਾ ਜੀ, ਮੁਨਾਫੇ ਜਾਂਦੀ ਹੁੰਦੀ ਤਾਂ ਚੀਜ਼ ਮੁੱਕਦੀ ਨਹੀਂ ਹੁੰਦੀ। ਜਦੋਂ ਮੇਰੇ ਕੋਲ ਮੇਰੀ ਜੇਬ 'ਚ ਪੈਸੇ ਨਹੀਂ ਤਾਂ ਮੇਰੇ ਘਰ 'ਚ ਦਾਣੇ ਤਾਂ ਮੁੱਕਣੇ। ਜਦੋਂ ਮੇਰੀ ਜੇਬ 'ਚ ਪੈਸੇ ਹੈ ਤਾਂ ਮੈਂ ਦਾਣੇ ਮੁੱਕਣ ਨਹੀਂ ਦੇਣੇ ਆਪਣੇ ਘਰ 'ਚ। ਇਸ ਕਰਕੇ ਪ੍ਰਧਾਨ ਜੀ, ਤੇ ਤੇਲ ਫਿਰ ਡਰਾਈ ਕਿਉਂ ਪੰਪ ਹੁੰਦਾ? ਜੇ ਤੁਹਾਡੇ ਕੋਲ ਮੁਨਾਫਾ ਹੈ ਤਾਂ ਤੇਲ ਡਰਾਈ ਕਿਉਂ ਹੁੰਦਾ? ਸਿੱਧਾ ਹੀ ਸਵਾਲ ਹੈ ਸਾਡਾ। ਪ੍ਰੋਫਿਟ ਕਿੱਥੋਂ ਮਿਲ ਜਾਣਾ ਮੈਨੂੰ ਇਹ ਦੱਸੋ? ਜਿਹੜੇ ਆਪਣੀਆਂ ਤਨਖਾਹਾਂ ਲੈਂਦੇ ਰਹੇ, ਨੋਵਾ ਗੱਡੀ ਖੜੀ ਨਹੀਂ ਕਦੀ ਵੀ, ਉਹਦੇ 'ਚ ਅਣਗਿਣਤ ਡੀਜ਼ਲ ਚੱਲਿਆ ਕਰਦਾ ਤੇ ਨੋਵਾ ਦਾ ਤਿੰਨ ਵਾਰੀ ਭੰਤੀ ਪ੍ਰਧਾਨ ਨੇ। ਇਹਨਾਂ ਦੇ ਖਰਚੇ ਆ ਜਿਹੜੇ ਬੇਵਜ੍ਹਾ ਖਰਚੇ ਆ ਜਿਹੜੇ ਇਹ ਕਰਿਆ ਕਰਦੇ, ਇਹ ਸਾਡੇ ਤੇ ਸੁਸਾਇਟੀ ਤੇ ਇੱਕ ਕਿਸਮ ਦਾ ਬੋਝ ਹੈ। ਜੇ ਸੁਸਾਇਟੀ ਮੁਨਾਫੇ 'ਚ ਹੈ ਤਾਂ ਇਹ ਉਹ ਬਾਹਰ ਉਹ ਲਾ ਦੇਣ, ਤਾਂ ਫਿਰ ਸੁਸਾਇਟੀ ਦੇ ਕੱਢ ਕੇ ਸਟੇਟਮੈਂਟਾਂ ਲਾ ਦੇਣ ਤਾਂ ਬਾਹਰ। ਅਸੀਂ ਕੌਣ ਕੌਣ ਰੋਕਦਾ ਇਹਨਾਂ ਨੂੰ? ਜੇ ਮੇਰੀ ਸੁਸਾਇਟੀ, ਟਰਾਂਸਪੋਰਟ ਸੁਸਾਇਟੀ ਮੇਰੀ ਹੈ, ਜੇ ਮੇਰੀ ਸੁਸਾਇਟੀ ਮੁਨਾਫੇ 'ਚ ਜਾਂਦੀ ਤਾਂ ਮੈਨੂੰ ਤਾਂ ਬਹੁਤ ਖੁਸ਼ੀ ਹੈ। ਮੈਨੂੰ ਸਾਨੂੰ ਕਿਸੇ ਟਰਾਂਸਪੋਰਟਰ ਨੂੰ ਦੁੱਖ ਥੋੜਾ ਹੈ, ਪਰ ਇਹ ਦੱਸਣ, ਇਹ ਪ੍ਰੈਸ 'ਚ ਦੱਸਦੇ, ਜਿਹੜੇ ਉੱਥੇ ਮੈਦਾਨ 'ਚ ਦੱਸ ਦੇਣ ਤਾਂ ਕੱਢ ਕੇ ਸਟੇਟਮੈਂਟਾਂ ਇੱਕ ਮਿੰਟ ਮਿੰਟ ਦੀ ਜਿਹੜੀ ਹੈ ਉਹ ਨਿਕਲਦੀ ਹੈ ਕੰਪਿਊਟਰ ਦੇ ਰਾਹੀਂ, ਇਹ ਦੱਸ ਦੇਣ, ਸਾਨੂੰ ਪਤਾ ਲੱਗ ਜਾਊਗਾ। ਨਾਲੇ ਆਹ ਸਾਡੀਆਂ ਬਰਮਾਣਾ ਸੁਸਾਇਟੀ ਹੈ ਹਿਮਾਚਲ 'ਚ, ਆ ਸਾਡੇ ਨਾਲ ਇੱਕ ਗੁਆਂਢੀ ਸਾਡਾ ਮਹਿਤਪੁਰ, ਉਹ ਪ੍ਰੋਫਿਟ 'ਚ ਜਾਂਦੀਆਂ, ਉਹ ਹਰ ਮਹੀਨੇ ਜਿਹੜਾ ਉਹ ਬਾਹਰ ਕੱਢ ਕੇ ਲਾ ਦਿੰਦੇ ਵੀ ਆਹ ਇੰਨਾ ਸਾਨੂੰ ਪ੍ਰੋਫਿਟ ਹੋਇਆ, ਇੰਨੇ ਪੈਸੇ ਆ ਗਏ। ਫਿਰ ਇਹ ਲਾ ਦੇਣ ਤਾਂ ਇਹਨਾਂ ਨੂੰ ਕੌਣ ਰੋਕਿਆ ਕਰਦਾ? ਜੇ ਸੁਸਾਇਟੀ ਮੁਨਾਫੇ ਜਾਂਦੀ, ਮੈਂ ਤਾਂ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿੰਦਾ ਵੀ ਚੰਗੀ ਗੱਲ ਆ ਭਾਈ, ਜਾਣੀ ਚਾਹੀਦੀ ਸੁਸਾਇਟੀ 'ਚ। ਤੁਹਾਨੂੰ ਅਸੀਂ ਘਾਟੇ 'ਚ ਥੋੜਾ ਬਿਠਾ ਲਿਆ ਵਾ ਵੀ ਤੁਹਾਨੂੰ ਲੁੱਟਣ ਨੂੰ ਬਿਠਾ ਲਿਆ ਵਾ। ਜੇ ਤੁਸੀਂ ਮੁਨਾਫਾ ਨਹੀਂ ਕਮਾ ਸਕਦੇ ਤਾਂ ਫਿਰ ਅਸੀਂ ਤੁਹਾਨੂੰ ਥੋੜਾ ਬਿਠਾਉਣਾ।
ਕਹਿੰਦੇ ਪੰਜਾਹ ਹਜ਼ਾਰ ਦਾ ਤੇਲ ਲੱਗਦਾ ਨੋਵਾ ਦਾ ਮਹੀਨੇ ਦਾ। ਮੇਰਾ ਓਪਨ ਚੈਲੰਜ ਹੈ, ਇੱਕ ਮਹੀਨੇ ਦਾ ਵੀ ਕੱਢ ਕੇ ਦੇ ਦੇਣ, ਸਾਰੀ ਜ਼ਿੰਦਗੀ ਦੀ ਗੁਲਾਮੀ ਕਰੂੰਗਾ, ਅਸਤੀਫਾ ਦੇ ਕੇ ਘਰ ਹੀ ਬਹਿ ਜਾਊਂਗਾ। ਸਾਰਿਆਂ ਨੂੰ ਕਹਿ ਦਿਓ, ਜਿੰਨੀ ਗੱਡੀ ਘੁਮਾਈ, ਜਿੰਨਾ ਕੰਮ ਕੀਤਾ ਲੋਕਾਂ ਵਾਸਤੇ ਕੀਤਾ। ਗਏ ਬਹੁਤ ਜਗ੍ਹਾ ਗਏ, ਕੋਈ ਅਫਸਰ, ਕੋਈ ਇੰਸਪੈਕਟਰ, ਕੋਈ ਨਹੀਂ ਛੱਡਿਆ। ਕੰਡਿਆਂ ਪਰ ਵੀ ਗਏ ਜਦੋਂ ਜਾਮ ਲੱਗਿਆ ਪਤਾ ਇਹ ਨਹੀਂ ਗਏ ਕਦੀ ਕਿਤੇ ਵੀ ਗਏ। ਤੇਲ ਲੱਗਦਾ ਮੈਂ ਨਾ ਹੁੰਦਾ, ਪਰ ਅਸੀਂ ਉੱਥੇ ਉੱਥੇ ਗਏ ਜਿੱਥੇ ਇੱਥੇ ਜਾਣਾ ਜ਼ਰੂਰੀ ਤਾਂ ਬਹੁਤ ਵਾਰ ਜਾਣਾ ਪਿਆ, ਕਿਉਂਕਿ ਅਸੀਂ ਸਾਰਾ ਕੁਝ ਠੀਕ ਕਰਨ ਲੱਗੇ ਵੇ।
ਕਿਲੋਮੀਟਰ ਨਾਲ ਹੋਣਾ ਪ੍ਰੂਫ ਪ੍ਰਧਾਨ ਨੇ ਜਦ ਗੱਦੀ ਤੋਂ ਉਤਰ ਜਾਣਾ, ਜਦੋਂ ਸਾਨੂੰ ਪ੍ਰੂਫ ਮਿਲ ਜਾਣਾ। ਜੇ ਪ੍ਰਧਾਨ ਨੇ ਦੱਸ ਦੇਵੇ ਆਪਣੀ ਕਾਰ ਦਾ ਖਰਚਾ, ਸਰਕਾਰੀ ਖਰਚਾ ਜਿਹੜਾ ਸੁਸਾਇਟੀ 'ਚ ਪੈਂਦਾ ਏ, ਇਹ ਉਹੀ ਦੱਸ ਦੇਣ ਜੇ ਇੰਨੇ ਇਮਾਨਦਾਰ ਹੈ ਤਾਂ ਤਾਂ ਅਸੀਂ ਮੰਨੀਏ। ਹੁਣ ਮੈਂ ਸ਼ਰਤ ਲਾ ਮੈਂ ਲਾ ਲੈਂਦਾ ਵੀ ਤੇਲ ਇੰਨਾ ਫੂਕਦੇ, ਪਰ ਜਦੋਂ ਸੁਸਾਇਟੀ ਰਿਕਾਰਡ 'ਚ ਕਿੰਨਾ ਹੋਣਾ ਉਹ ਉਹ ਦੱਸਣ ਨਾ। ਇਹ ਰਿਕਾਰਡ ਰਿਕਾਰਡ ਇਹਨਾਂ ਦਾ ਕੋਲ ਹੈ, ਕਹਿ ਦੇਣ ਸਵੇਰ ਨੂੰ ਵੀ ਕਲਾਕਾਰਾਂ ਵੀ ਭਾਈ ਰਿਕਾਰਡ ਦੱਸੋ ਲੋਕਾਂ ਨੂੰ, ਅਸੀਂ ਤਾਂ ਇੰਨਾ ਤੇਲ ਫੂਕਿਆ, ਅਸੀਂ ਮੰਨ ਲੈਂਦੇ ਹਾਂ। ਪਰ ਮੈਂ ਇਹ ਕਹਿੰਦਾ ਵੀ ਇਹ ਤੇਲ ਬਹੁਤ ਫੂਕ ਰਿਹਾ, ਇਹ ਆਪਣੇ ਨਿੱਜੀ ਪਰਸਨਲ ਕੰਮਾਂ ਨੂੰ ਵਰਤ ਰਿਹਾ। ਕਦੀ ਕਿਤੇ ਉਧਰ ਸੇਲੇ ਘੋੜਾ ਪਹਿਲਾਂ ਦੱਸਦੇ, ਉਧਰ ਉਧਰ ਘੁੰਮਦੀ, ਕਦੀ ਰਿਸ਼ਤੇਦਾਰਾਂ ਦਾ ਘੁੰਮਦੀ, ਕਦੀ ਦੀ ਕਦੇ ਦੂਰ ਦਰਾਡੇ ਘੁੰਮਦੀ।
ਜਾਣੀ ਦਾ ਸੋਸਾਇਟੀ ਦੇ ਕੰਮ ਨੂੰ ਕਦੀ ਨੋਵਾ ਜਿਹੜੀ ਹੈ ਉਹ ਬਹੁਤ ਘੱਟ ਘੁੰਮਦੀ, ਇਸ ਕਰਕੇ ਇਹਨੂੰ ਪਰਸਨਲੀ ਇਹ ਛੱਡ ਕੇ ਇਹਨੂੰ ਜਿੰਨਾ ਤੇਲ ਫੂਕਦਾ ਇਹਨੂੰ ਦੱਸ ਦੇਣਾ ਚਾਹੀਦਾ ਹਰ ਰੋਜ਼ ਵੀ ਅੱਜ ਮੈਂ ਇੰਨਾ ਤੇਲ ਫੂਕਿਆ, ਕੱਲ੍ਹ ਮੈਂ ਇੰਨਾ ਫੂਕਿਆ, ਦੱਸ ਦੇਣਾ। ਪ੍ਰਧਾਨ ਦੱਸਿਆ ਵੀ ਸੁਸਾਇਟੀ ਦਾ, ਇਹ ਸੁਸਾਇਟੀ ਇਹਦੀ ਥੋੜ੍ਹਾ ਪ੍ਰਧਾਨ ਦੀ ਇਕੱਲੇ ਦੀ। ਅੱਜ ਤਾਂ ਇਹਨੂੰ ਇੱਕ ਜ਼ਿੰਮੇਵਾਰੀ ਦੇ ਦਿੱਤੀ, ਉਹ ਵੀ ਮੰਤਰੀ ਨੇ ਦੇ ਦਿੱਤੀ, ਲੋਕਾਂ ਨੇ ਨਹੀਂ ਦਿੱਤੀ ਇਹਨੂੰ ਜ਼ਿੰਮੇਵਾਰੀ, ਇਹਨੂੰ ਮੰਤਰੀ ਨੇ ਦਿੱਤੀ ਹੈ। ਸੁਸਾਇਟੀ ਦਾ ਇਹਨੂੰ ਬਚਾਉਣ 'ਚ ਤਾਂ ਕੋਈ ਯੋਗਦਾਨ ਨਹੀਂ ਹੈਗਾ ਇਹਦਾ। ਤੁਹਾਨੂੰ ਵੀ ਪਤਾ ਰਾਣਾ ਜੀ ਪਿਛਲੇ ਸਮੇਂ 'ਚ ਕਿੱਦਾਂ ਲੋਕ ਤਰਾਹ ਤਰਾਹ ਕਰਦੇ ਲੋਕਡਾਊਨ 'ਚ ਬਚਾਉਣ ਵਾਲੇ ਮੇਰੇ ਮੇਰੇ ਸਾਥੀ ਆ ਜਿਹੜੇ ਉਹ, ਜਿਨ੍ਹਾਂ ਨੇ ਲਗਾਤਾਰ ਸੰਘਰਸ਼ ਕਰਕੇ ਧਰਨੇ ਮੁਜ਼ਾਹਰੇ ਕਰਕੇ ਬਚਾਈ ਹੈ, ਤੇ ਉਹ ਬਚਣੀ ਵੀ ਚਾਹੀਦੀ ਹੈ।
ਅਸੀਂ ਸੋਚਿਆ ਵੀ ਯਾਰ ਕੋਈ ਬੰਦਾ ਇੱਥੇ ਹੁਣ ਬੇਈਮਾਨੀ ਨਾ ਕਰੇ, ਜੋ ਮੈਂਬਰਾਂ ਦਾ ਖਰਚਾ ਹੋਵੇ ਇਹਨਾਂ ਨੂੰ ਇੱਕ ਤਨਖਾਹ ਲਾ। ਅਸੀਂ ਉਹ ਕੋਸ਼ਿਸ਼ ਕੀਤੀ ਲਾਉਣ ਦੀ, ਲੇਕਿਨ ਜਦੋਂ ਸਾਡੇ ਇੰਸਪੈਕਟਰ ਏ ਆਰ ਸਾਹਿਬ ਉੱਪਰੋਂ ਆਏ, ਉਹ ਕਹਿੰਦੇ ਵੀ ਸੁਸਾਇਟੀਆਂ 'ਚ ਖਰਚਾ ਨਹੀਂ, ਇਹਨਾਂ ਨੂੰ ਤਨਖਾਹ ਨਹੀਂ ਲੱਗ ਸਕਦੀ, ਵੀ ਇਹ ਚੀਜ਼ ਗਲਤ ਹੈ। ਉਹਨੂੰ ਉਸੇ ਵੇਲੇ ਵਿਡਰੋ ਕਰ ਦਿੱਤਾ ਗਿਆ, ਉਹ ਚੀਜ਼ ਬੰਦ ਕਰ ਦਿੱਤੀ। ਉਹ ਹੁੰਦਾ ਕਿਆ ਹੈ, ਲੇਕਿਨ ਉਹ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੀਤੀ ਉਹ ਗਲਤ ਸਟੈਪ ਦਾ, ਅਸੀਂ ਉਹ ਵਾਪਸ ਲੈ ਲਿਆ। ਲੇਕਿਨ ਉਹ ਜਾਣ ਬੁੱਝ ਕੇ ਹੁਣ ਉਹਨੂੰ ਦਿਖਾਉਣਾ ਚਾਹੁੰਦੇ ਵੀ ਐਦਾਂ ਹੋ ਗਿਆ ਜੀ, ਉੱਦਾਂ ਹੋ ਗਿਆ ਜੀ। ਦੂਜਾ ਉਹਨੇ ਗੱਲ ਹੋਰ ਕਹੀ ਤੀ, ਕਹਿੰਦੇ ਨੋਵਾ ਤਿੰਨ ਵਾਰੀ ਮਾਰਤੀ। ਤੁਸੀਂ ਸਾਰੇ ਬੈਠੇ ਹੋ, ਸਾਰਿਆਂ ਗੱਡੀਆਂ ਮੋਟਰਸਾਈਕਲ ਹੈ, ਸੱਚ ਦੱਸਿਓ ਜਦੋਂ ਘਰੋਂ ਨਿਕਲਦੇ ਕਿਤੇ ਐਕਸੀਡੈਂਟ ਕਰਨ ਜਾਂਦੇ, ਇਹਨੂੰ ਮਿਸ ਹੈਪਨਿੰਗ ਕਹਿੰਦੇ। ਕਿਆ ਉਹਨਾਂ ਨਾਲ ਕਦੇ ਨਹੀਂ ਹੋਇਆ ਕੁਝ? ਰੱਬ ਨਾ ਕਰੇ ਕਦੇ ਹੋਵੇ ਵੀ। ਉਹ ਜੋ ਹੁੰਦਾ ਉਹ ਐਕਸੀਡੈਂਟ ਦਾ ਰੂਪ ਹੁੰਦਾ, ਉਹ ਕੋਈ ਸੋਚ ਕੇ ਨਹੀਂ ਜਾਂਦਾ, ਕਦੇ ਸਭ ਕੁਝ ਠੀਕ ਚੱਲਦਾ, ਕਦੇ ਕੋਈ ਗੜਬੜ ਹੋ ਜਾਂਦੀ। ਇਸ ਕਰਕੇ ਮੈਂ ਹੁਣ ਜ਼ਿਆਦਾ ਸਮਾਂ ਨਹੀਂ ਲੈਣਾ।
ਸੈਲਰੀ ਦੀ ਲੋੜ ਪੈ ਗਈ ਸੀ ਵੀ ਇਹ ਸਾਰਾ ਕੁਝ ਜਿਹੜਾ ਹੜੱਪਣਾ ਚਾਹੁੰਦੇ ਤੇ ਇਹ ਆਪਣੀਆਂ ਤਨਖਾਹਾਂ ਲਵਾ ਲਈਆਂ ਇਹਨਾਂ ਨੇ ਬਈ ਸਾਨੂੰ ਬਹੁਤ ਵੱਡਾ ਰੁਜ਼ਗਾਰ ਮਿਲ ਗਿਆ, ਇਹ ਇਹ ਸੋਚਦੇ ਤੇ ਵੀ ਕਮਾਈ ਨੂੰ ਇਹ ਆਏ ਆ ਲੋਕ, ਇਹ ਸੇਵਾ ਕਰਨੀ ਆਏ। ਸੁਸਾਇਟੀਆਂ ਪਿੰਡਾਂ 'ਚ ਵੀ ਹੈਗੀਆਂ, ਲੋਕ ਸੇਵਾ ਭਾਵਨਾ ਨਾਲ ਆਉਂਦੇ ਆ ਸੁਸਾਇਟੀਆਂ 'ਚ, ਉਹ ਸੇਵਾ ਭਾਵਨਾ ਨਾਲ ਹੀ ਕੰਮ ਕਰਦੇ, ਕੋਈ ਖਜ਼ਾਨਾ ਨਹੀਂ ਲੈਂਦੇ। ਇਹਨਾਂ ਨੇ ਲਵਾ ਲਈਆਂ, ਹੁਣ ਜਦੋਂ ਰੌਲਾ ਪਿਆ, ਜੇ ਹੁਣ ਵੀ ਲੈਂਦੇ ਰਹਿੰਦੇ ਤਾਂ ਵੀ ਇਹਨਾਂ ਨੂੰ ਪੈਸੇ ਜਿਹੜੇ ਦੇਣੇ ਪੈਣੇ ਤੇ। ਮੈਂ ਇੰਨਾ ਵੀ ਕਹਿੰਦਾ ਹਾਂ ਵੀ ਸ਼ੁਕਰ ਹੈ ਏ ਆਰ ਨੇ ਇਹਨਾਂ ਦੇ ਜਗਾ ਦਿੱਤਾ ਇਹਨਾਂ ਨੂੰ, ਏ ਆਰ ਦੇ ਕਹੇ ਤੇ ਜਾਗੇ, ਜਦੋਂ ਏ ਆਰ ਨੂੰ ਪਤਾ ਲੱਗੀ ਵੀ ਤਾਂ ਤਨਖਾਹਾਂ ਲਾਪੇ ਲੈਣ, ਤਾਂ ਇਹ ਇਹਨਾਂ ਨੂੰ ਪੈਸੇ ਜਮ੍ਹਾਂ ਕਰਾਉਣੇ ਪੈਣੇ। ਇਸ ਕਰਕੇ ਜਿਹੜਾ ਟਰੱਕਾਂ ਦੀ, ਡਰਾਈਵਰਾਂ ਦੀ, ਦਸਾਂ ਨੌਂ ਦੀ ਕਿਰਤ ਕਮਾਈ ਦਾ ਪੈਸਾ ਜਿਹੜਾ ਇਹ ਇਹ ਖਾ ਕੇ ਇਹਨਾਂ ਨਾਲ ਤਕੜੇ ਨਹੀਂ ਹੋਣਾ, ਇਹ ਇਹਨਾਂ ਨੂੰ ਇੱਕ ਇੱਕ ਪੈਸਾ ਜਮ੍ਹਾਂ ਕਰਾਉਣਾ ਪੈਣਾ, ਜਿੱਦਾਂ ਪਿਛਲਿਆਂ ਨੂੰ ਕਰਾਉਣਾ ਪਿਆ ਇੱਦਾਂ ਇਹਨਾਂ ਨੂੰ ਕਰਾਉਣਾ ਪੈਣਾ।
ਪਹਿਲਾਂ ਮੇਰਾ ਕੁਐਸਚਨ ਵੀ ਨਾਲ ਇਹ ਕਿਆ ਅਠਾਰਾਂ ਮਹੀਨੇ 'ਚ ਭਰਨ ਲੱਗੀਆਂ? ਤੁਸੀਂ ਸਮਝ ਗਏ ਹੋਣੇ ਮੈਂ ਕਿਆ ਕਹਿਣਾ ਚਾਹੁੰਦਾ।
ਬਿਲਕੁਲ।
ਲੇਕਿਨ ਸਾਡੇ ਕੋਲ ਬਿਲਕੁਲ ਸਹੀ ਗੱਲ ਹੈ, ਰਾਖੀ ਦੇ ਪੈਸੇ ਆਉਂਦੇ। ਜਿਹੜੇ ਮੈਂ ਤੁਹਾਨੂੰ ਚੀਜ਼ਾਂ ਗਿਣਾਈਆਂ ਵੀ ਅਸੀਂ ਲੰਗਰਾਂ 'ਚ ਪੈਸੇ ਦਿੱਤੇ, ਪੱਚੀ ਹਜ਼ਾਰ ਰੁਪਏ ਗਰੀਬ ਨੂੰ ਦੇਈਦਾ, ਜਾਂ ਕੋਈ ਅਸੀਂ ਤਿੰਨ ਅਸੀਂ ਫੰਕਸ਼ਨ ਕਰਦੇ ਸਾਲ ਦੇ, ਦੋ ਅਖੰਡ ਪਾਠ, ਇੱਕ ਅਸੀਂ ਪਿਛਲੀ ਵਾਰ ਰਾਮ ਜੀ ਦਾ ਕੀਤਾ, ਕੁਛ ਪੈਸੇ ਲੋਕ ਇਕੱਠੇ ਕਰਦੇ, ਕੁਛ ਯੂਨੀਅਨ ਵੱਲੋਂ ਪੈਂਦੇ, ਠੀਕ ਹੈ ਜੀ। ਇਹਦੇ ਇਲਾਵਾ ਹੋਰ ਸਾਡੀ ਬਹੁਤ ਸਾਰੀ ਸੇਵਾ ਹੈ, ਉਹ ਸਾਰੇ ਪੈਸੇ ਉਹਨਾਂ ਚੀਜ਼ਾਂ ਨਾਲ ਹੁੰਦੇ, ਉਹ ਸੁਸਾਇਟੀ ਦੇ ਪੈਸਿਆਂ ਨਾਲ ਨਹੀਂ ਹੁੰਦੇ। ਉਹਦਾ ਪੂਰਾ ਹਿਸਾਬ ਹੈ। ਸਾਰੇ ਖਰਚੇ ਕਰਨ ਤੇ ਬਾਅਦ ਅਠਾਰਾਂ ਮਹੀਨੇ 'ਚ ਤਿੰਨ ਲੱਖ ਰੁਪਇਆ ਮੇਰੇ ਕੋਲ ਰਾਖੀ ਦਾ ਵੀ ਪਿਆ ਹੈ।
ਉਹਨਾਂ ਨੂੰ ਪੁੱਛ ਲਿਓ ਕਿ ਪੁਰਾਣੇ ਕਿੰਨੇ ਕੁ ਪਏ ਆ, ਉਹ ਵੀ ਦੱਸ ਦੇਣ, ਕਿਉਂਕਿ ਅਸੀਂ ਵੀ ਆਏ, ਇਹਦਾ ਮਤਲਬ ਪਿੱਛੇ ਵੀ ਹੋਣੇ ਨਾ। ਇੰਨਾ ਖਰਚਾ ਕਰਕੇ ਉਹਨਾਂ ਨੂੰ ਵੀ ਬਚਿਆ ਹੋਣਾ ਜੀ, ਜਦ ਵੀ ਗੱਡੀਆਂ ਭਰਦੀਆਂ ਦੀਆਂ। ਅਗਰ ਹੈਗੇ ਆ ਤਾਂ ਜਮ੍ਹਾਂ ਕਰਾ ਦੇਣ, ਕਿਉਂਕਿ ਸਾਡੇ ਕੋਲ ਕੋਈ ਛੱਡ ਕੇ ਨਹੀਂ ਗਏ।
ਰਾਖੀ ਦੇ ਹਰ ਰੋਜ਼ ਸਾਡਾ ਪੰਦਰਾਂ ਹਜ਼ਾਰ ਰੁਪਈਆ ਘੱਟ ਤੋਂ ਘੱਟ ਹੈ ਜਿਹੜਾ ਇਹਨਾਂ ਨੂੰ ਪਰਚੀ ਆਇਆ ਕਰਦੀ। ਜੇ ਮਹੀਨੇ ਦਾ ਲਾ ਲਈਏ ਤਾਂ ਸਾਢੇ ਚਾਰ ਲੱਖ ਰੁਪਈਆ ਬਣਦਾ। ਜੇ ਸਾਲ ਦਾ, ਡੂਢ ਸਾਲ ਦਾ ਇਹਨਾਂ ਦਾ ਵਕਤ ਲਾ ਲਈਏ ਤਾਂ ਕਰੋੜਾਂ ਰੁਪਏ ਸਾਡੇ ਹੋ ਜਾਣੇ। ਕਮੇਟੀ ਬਣਨ ਤੋਂ ਪਹਿਲਾਂ ਸੁਸਾਇਟੀ ਦੀ ਜਿਹੜੀ ਨੇ ਆ ਪਰਚੀ ਦਾ ਇਹਨਾਂ ਨੇ ਪਾਈ ਪਾਈ ਦਾ ਹਿਸਾਬ, ਇੱਕ ਆਰਜੀ ਕਮੇਟੀ ਬਣੀ ਸੀ, ਉਹਨਾਂ ਨੇ ਪਾਈ ਪਾਈ ਦਾ ਹਿਸਾਬ ਦਿੱਤਾ। ਇਸ ਪ੍ਰਧਾਨ ਨੇ ਤਾਂ ਕੋਈ ਹਿਸਾਬ ਹੀ ਨਹੀਂ ਦਿਆ ਕਰਦਾ। ਤਿੰਨ ਲੱਖ ਦਾ ਇਹ ਕਹਿੰਦੇ ਅਸੀਂ ਲੋਕਾਂ ਦੇ ਵੈਲਫੇਅਰ ਦੇ ਪੈਸੇ ਪਾਣੇ, ਇਹ ਸਾਨੂੰ ਦੱਸ ਦੇਣ ਵੀ ਫਲਾਣੇ ਬੰਦੇ ਨੂੰ ਮੈਂ ਇੰਨੇ ਪੈਸੇ ਦਿੱਤੇ, ਫਲਾਣੇ ਨੂੰ ਇੰਨੇ ਦਿੱਤੇ, ਅਸੀਂ ਮੰਨ ਜਾਵਾਂ ਮੰਨ ਜਾਵਾਂਗੇ। ਪਰਚੀ ਹੈ ਇਹਨਾਂ ਦੀ ਜੇਬ 'ਚ ਜਾਇਆ ਕਰਦੀ, ਇਹਦਾ ਕੋਈ ਹਿਸਾਬ ਨਹੀਂ ਹੈਗਾ। ਪਿਛਲੀਆਂ ਵੀ ਇੱਦਾਂ ਹੀ ਕਰਦੇ ਤੇ ਹੁਣ ਜਿਹਨੀ ਗਾਹਾਂ ਆਉਣਾ ਉਹਨੇ ਵੀ ਇੱਦਾਂ ਹੀ ਕਰਨਾ। ਪਰ ਸਾਡਾ ਸਵਾਲ ਹੈ ਰਾਣਾ ਜੀ ਇਹ ਵੀ ਇਹ ਆਪਣੀ ਕਮਾਈ ਨੂੰ ਛੱਡ ਦੇਣ, ਇਹ ਜਿਹੜਾ ਇਹਨੂੰ ਰੋਜ਼ ਦੀ ਰੋਜ਼ ਦੀ ਕਮਾਈ ਇਹਨਾਂ ਦੀ ਜੇਬ 'ਚ ਜਾਂਦੀ ਉਹਨੂੰ ਛੱਡ ਦੇਣ। ਇਹ ਸੁਸਾਇ ਰਾਖੀ ਦਾ ਕੰਮ ਆਪਣੀ ਟਰਾਂਸਪੋਰਟ ਸੁਸਾਇਟੀ ਨੂੰ nangal ਨੂੰ ਲੈਣ, nangal ਦੀਆਂ ਗੱਡੀਆਂ ਹੋਰ ਪੈਣ ਤੇ ਉਹ nangal ਦੀਆਂ ਗੱਡੀਆਂ ਢੋਣ। ਸਾਡੇ ਦੋ ਡੂਢ ਦੋ ਸੌ ਜਿਹੜੇ ਟਰਾਲਿਆਂ ਵਾਲੇ ਆ ਉਹ ਵਿਚਾਰੇ ਧੱਕੇ ਬਾਹਰ ਖਾਇਆ ਕਰਦੇ। ਜੇ ਘੱਟੋ ਘੱਟ ਅਸੀਂ ਜੇ ਛੇ ਚੱਕੀ ਸਾਡੀ ਨੂੰ ਨਹੀਂ ਕੰਮ ਕਰਨਾ, ਛੇ ਚੱਕੀ ਨੇ ਚਾਹੀਦਾ ਤਾਂ ਇਹ ਵੀ ਛੇ ਚੱਕੀ ਗੱਡੀ ਕੰਮ ਕਰੇ। ਜੇ ਛੇ ਚੱਕੀ ਗੱਡੀ ਨਹੀਂ ਕੰਮ ਕਰਦੀ ਤਾਂ ਉਹ ਜਿਹੜੀਆਂ ਦੂਜੀਆਂ ਗੱਡੀਆਂ ਸਾਡੇ ਟਰਾ ਮੈਂਬਰਾਂ ਦੀਆਂ, ਟਰੱਕ ਮਾਲਕਾਂ ਦੀਆਂ ਬਾਹਰ ਚੱਲਦੀਆਂ, ਉਹਨਾਂ ਨੂੰ ਇੱਥੇ ਰਾਖੀ ਤੇ ਲਾਇਆ ਜਾ ਸਕਦਾ ਤੇ ਉਹਨੂੰ ਸੁਸਾਇਟੀ ਨੂੰ ਵੀ ਕਮਾਈ ਹੋਣੀ। ਪਰ ਇਹਨਾਂ ਨੇ ਕੰਮ ਇਹ ਕਰਨਾ ਨਹੀਂ, ਕਿਉਂਕਿ ਇੱਧਰ ਨੂੰ ਚੌਖੀ ਕਮਾਈ ਹੁੰਦੀ, ਉੱਧਰ ਇਹਨਾਂ ਨੂੰ ਜੇ ਸੁਸਾਇਟੀ ਦੀਆਂ ਗੱਡੀਆਂ ਚੱਲਦੀਆਂ ਤਾਂ ਮਿਲਣਾ ਕੁਛ ਨਹੀਂ। ਇਸ ਕਰਕੇ ਪ੍ਰਧਾਨ ਜੀ ਬਾਹਰਲੀਆਂ ਗੱਡੀਆਂ ਨੂੰ ਭਰਨਾ ਤੁਰੰਤ ਰੋਕ ਦੇ, ਸਥਾਨਕ ਲੋਕਾਂ ਨੂੰ, ਸਥਾਨਕ ਟਰਾਂਸਪੋਰਟ ਸੁਸਾਇਟੀ ਨੂੰ ਕੰਮ ਦਿਵਾਉਣ 'ਚ ਰੋਲ ਅਦਾ ਕਰੋ। ਅੱਜ ਸਾਡੀ ਹਿੱਕ ਤੇ ਜਿਹੜਾ ਮਾਲ ਹੈ, ਰਾਖੀ ਹੈ ਸਾਡੀ, ਜਿਹਦੀ ਕੀਮਤ ਬਹੁਤ ਵੱਡੀ ਪਿਆ ਕਰਦੀ, ਉਹਨੂੰ ਚੱਕ ਕੇ ਲਿਜਾ ਰਹੇ ਇੱਥੋਂ ਲੋਕ, ਬਾਹਰਲੀਆਂ ਗੱਡੀਆਂ ਵਾਲੇ, ਕੀਰਤਪੁਰ ਵਾਲੇ ਲਿਜਾ ਰਹੇ, ਜਿਨ੍ਹਾਂ ਨਾਲ ਸਾਡਾ ਇਹਨਾਂ ਦਾ ਪ੍ਰਧਾਨ ਦਾ ਉਹਨਾਂ ਨਾਲ ਸਹਿਮਤੀ ਨਹੀਂ ਹੈਗੀ। ਉਹ ਗੱਡੀਆਂ ਤਾਂ ਭਰ ਰਹੀਆਂ ਸਾਡੇ ਤੋਂ। ਇੱਥੇ ਕੋਈ ਲੱਕੜ ਭਰ ਲੈਂਦਾ ਟਰਾਲੀ ਵਾਲਾ, ਕੋਈ ਘਰੇਲੂ ਸਮਾਨ ਗਰੀਬ ਗੁਰਬਾ ਰੱਖ ਲੈਂਦਾ, ਤਾਂ ਤਾਂ ਆਪਾਂ ਬੜੇ ਸ਼ੇਰ ਬਣ ਜਾਂਦੇ ਪ੍ਰਧਾਨ ਜੀ ਫੜਨੇ ਨੂੰ। ਤੇ ਪ੍ਰਧਾਨ ਨੂੰ ਚਾਹੀਦਾ ਵੀ ਫੌਰੀ ਤੌਰ ਤੇ ਰਾਖੀ ਦੀਆਂ ਗੱਡੀਆਂ ਨੂੰ ਰੋਕੇ, ਆਪਣੀਆਂ nangal ਦੀਆਂ ਰੇਟ ਤੈਅ ਕਰੇ ਤੇ nangal ਦੇ ਲੋਕਾਂ ਨੂੰ ਕੰਮ ਮਿਲੇ, ਇਹਦੀ ਤਾਂ ਹੀ ਵਾਹ ਵਾਹ ਹੋਣੀ ਫਿਰ।
ਪੰਤਾਲੀ ਦਿਨ ਦਾ ਐਗਰੀਮੈਂਟ ਹੈ। ਇਹ ਐਗਰੀਮੈਂਟ ਪਿਛਲੇ ਘੱਟੋ ਘੱਟ ਪੰਦਰਾਂ ਵੀਹ ਸਾਲ ਦਾ ਹੈ। ਠੀਕ ਹੈ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਠੀਕ ਹੈ ਜੀ, ਉਹਦੇ ਬਾਰੇ ਬਲਬੀਰ ਜੀ ਦੱਸ ਦੇਣਗੇ। ਮੈਂ ਚਾਹੁੰਦਾ ਵੀ ਦੋ ਮਿੰਟ।
ਅਸੀਂ ਉਸ ਟਾਈਮ ਤੇ ਵੀ ਸਾਡੇ ਨਾਲ ਬੰਦੇ ਥੇ, ਅਸੀਂ ਆਪਣੇ ਮੰਤਰੀ ਸਾਹਿਬ ਨੂੰ ਕੰਮ ਬਾਰੇ ਅਵਗਤ ਕਰਾਇਆ ਜੀ। ਮੰਤਰੀ ਸਾਹਿਬ ਨੇ ਸਾਨੂੰ ਨਾ ਨਹੀਂ ਦਿੱਤੀ, ਉਹ ਕਹਿੰਦੇ ਵੀ ਮੈਨੂੰ ਇੱਧਰੋਂ ਮਾੜਾ ਜਿਹਾ ਤੁਸੀਂ ਵਿਹਲਾ ਹੋ ਜਾਣ ਦਿਓ। ਉਹ ਤੋਂ ਬਾਅਦ ਅਸੀਂ ਪੀਐਸਸੀਐਲ 'ਚ ਵੀ, ਪ੍ਰਾਈਮੋ 'ਚ ਵੀ ਜਾ ਕੇ ਮੇਰੀ ਦਵਿੰਦਰ ਸੈਣੀ ਜੀ ਨਾਲ, ਉਹ ਤੋਂ ਇਲਾਵਾ ਚੋਪੜਾ ਜੀ ਨਾਲ ਅਸੀਂ ਉਹਨਾਂ ਤੋਂ ਮੀਟਿੰਗਾਂ ਵੀ ਮੰਗਿਆ, ਉਹਨਾਂ ਨੂੰ ਵੀ ਅਸੀਂ ਇਹੀ ਗੱਲ ਕੀਤੀ ਵੀ ਜਿਹੜਾ ਸਾਡਾ ਡਿਸਪਿਊਟ ਹੈ ਇਸ ਟਾਈਮ ਤੇ, ਉਹ ਸਾਡਾ ਮੇਨ ਬਾਡੀ ਸੈਕਸ਼ਨ ਦੇ ਵਿੱਚ ਕੋਈ ਨਹੀਂ ਹੈ, ਸਾਡਾ ਐਚਸੀਐਲ ਵਿੱਚ ਕੋਈ ਨਹੀਂ ਹੈ, ਓਨਲੀ ਸਾਡਾ ਕਾਸਟਿਕ ਲਾਈ ਹੈ। ਜਿਹੜਾ ਕਾਸਟਿਕ ਲਾਈ ਦਾ ਜਿਹੜਾ ਸਾਡਾ ਹੈਗਾ ਜਿਹੜਾ ਚੱਕਰ ਚੱਲਿਆ ਵਾ, ਉਹ ਅਸੀਂ ਆਪਣੇ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਪ੍ਰਾਈਮੋ ਨੂੰ ਔਰ ਅਸੀਂ ਜਿਹੜਾ ਤੁਸੀਂ ਪੇਮੈਂਟ ਦੀ ਗੱਲ ਕਰਦੇ, ਮੈਂ ਦੋ ਚੀਜ਼ਾਂ ਉਹਨਾਂ ਤੋਂ ਮੰਗੀਆਂ ਹੋਈਆਂ। ਇੱਕ ਸਾਡੀ ਜਿਹੜੀ ਵੀ ਤਿੰਨ ਘੋੜੇ ਸਾਡੇ ਉਹਨਾਂ ਨੂੰ ਬੰਦ ਠੱਲ ਪਾਈ ਜਾਵੇ।
ਹੁਣ ਕਿੰਨੇ ਚੱਲ ਰਹੇ?
ਉਹ ਤੋਂ ਇਲਾਵਾ ਛੇ ਚੱਲਦੇ ਕਾਸਟਿਕ ਲਾਈ ਵਿੱਚ, ਸਾਡੇ ਤਿੰਨ ਖੜ ਜਾਣ, ਤਿੰਨਾਂ ਵਿੱਚ ਸਾਡਾ ਪੇਟ ਭਰਦਾ ਕੁਛ ਨਾ ਕੁਛ।
ਟੋਟਲ?
ਉਹ ਤੋਂ ਇਲਾਵਾ ਜਿਹੜੀ ਸਾਡੀ ਪੇਮੈਂਟ ਹੈ, ਤੁਸੀਂ ਪੇਮੈਂਟ ਦੀ ਗੱਲ ਕਰਦੇ, ਅਸੀਂ ਪੇਮੈਂਟ ਵੀ ਐਡਵਾਂਸ ਦੀ ਡਿਮਾਂਡ ਕੀਤੀ ਹੋਈ ਹੈ ਭਾਜੀ। ਉਹ ਅਸੀਂ ਆਪਣੇ ਬੰਦਿਆਂ ਵਾਸਤੇ, ਟੈਂਕਰ ਸੈਕਸ਼ਨ ਵਾਸਤੇ। ਮੈਂ ਆਪਣੇ ਵੀਰਾਂ ਨੂੰ ਵੀ ਇਹੀ ਸੁਚੇਤ ਕਰੂੰਗਾ ਵੀ ਜੇ ਕਿਤੇ ਜ਼ਰੂਰਤ ਹੋਈ, ਕੋਈ ਗੱਲਬਾਤ ਹੁੰਦੀ ਹੈ, ਅਸੀਂ ਆਪਸ ਵਿੱਚ ਇਕੱਠੇ ਰਹੀਏ, ਇਕੱਠੇ ਰਹਿ ਕੇ ਆਪਣਾ ਜਿਹੜਾ ਕੰਮਕਾਰ ਹੈ ਅਸੀਂ ਆਪਣਾ ਬਚਾਈਏ। ਇਹ ਅਦਾਰੇ ਨੂੰ ਤੋੜਨ ਵਾਸਤੇ ਨਾ ਅਸੀਂ ਕਿਸੇ ਦੀ ਗੱਲ ਵਿੱਚ ਆਈਏ। ਅਸੀਂ ਆਪਸ ਵਿੱਚ ਜਿਹੜੀ ਸਾਡੀ ਕਮੇਟੀ ਨੇ, ਮੈਂ ਅੱਜ ਤੁਹਾਡੇ ਚੈਨਲ ਰਾਹੀਂ ਸਾਰਿਆਂ ਰਾਹੀਂ ਆਪਣਾ ਜੋ ਵੀ ਤੁਸੀਂ ਆਣਾ ਇਹਦੇ ਵਿੱਚ ਤੁਸੀਂ ਗੱਲ ਵੀ ਸਾਡੀ ਉੱਪਰ ਪਹੁੰਚਣੀ ਹੈ, ਹਰ ਕਹਿੰਦੇ ਪੀਐਸਸੀਐਲ ਨੇ ਵੀ ਦੇਖਣੀ ਹੈ। ਮੈਂ ਉਹਨਾਂ ਨੂੰ ਵੀ ਦੁਬਾਰਾ ਸੁਚੇਤ ਕਰਦਾ ਵੀ ਜਿਹੜੇ ਸਾਡੇ ਟੈਂਕਰ ਹੈ, ਅਸੀਂ ਕਾਸਟਿਕ ਲਾਈ ਦੇ ਤਿੰਨ ਘਟਾ ਦੇਣੇ, ਤਿੰਨ ਘਟਾਣੇ, ਉਹਨਾਂ ਨਾਲ ਸਾਡੀ ਮੀਟਿੰਗ ਚੱਲ ਰਹੀ ਹੈ ਜੀ। ਚੋਪੜਾ ਜੀ ਥਾਈਲੈਂਡ ਗਏ ਵੇ, ਥਾਈਲੈਂਡ ਤੋਂ ਆ ਜਾਣਾ ਉਹਨੇ, ਆ ਕੇ ਉਹਨਾਂ ਨੇ ਸਾਨੂੰ ਜੋ ਵੀ ਹੈ ਬੈਠ ਕੇ ਜਿੱਦਾਂ ਵੀ ਅਸੀਂ ਗੱਲ ਕਰਨੀ ਹੈ ਜੀ ਆਪਣੀ ਕਮੇਟੀ ਨਾਲ ਕਰਕੇ, ਉਹ ਤੋਂ ਬਾਅਦ ਜਿਹੜੀ ਪੇਮੈਂਟ ਹੈ ਇੱਕ ਮਹੀਨੇ ਦੀ ਪੇਮੈਂਟ ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਡੀ ਲੈਸ ਕਰੋ। ਸਾਡੀਆਂ ਮੇਨ ਦੋ ਮੰਗਾਂ ਏ, ਸਾਡੀਆਂ ਦੋ ਮੰਗਾਂ ਪੂਰੀਆਂ ਹੋ ਗਈਆਂ, ਸਾਡੀ ਬੱਲੇ ਬੱਲੇ ਆ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਜਿਹੜੇ ਅਸੀਂ ਆਪਣੀਆਂ ਅਸੀਂ ਆਪਣਾ ਕੰਮ ਬਚਾਉਣ ਵਾਸਤੇ, ਅਸੀਂ ਆਪਣੀਆਂ ਗੱਡੀਆਂ ਨੂੰ ਅਸੀਂ ਲਾਮਬੰਦ ਕਰਨ ਵਾਸਤੇ ਜਾਂ ਉਹਨਾਂ ਨੂੰ ਕਹਿਣਾ ਤੁਸੀਂ ਆਪਣੇ ਸਟੇਸ਼ਨ ਤੇ ਜਾਓ, ਜੋ ਡੀਸੀ ਸਾਹਿਬ ਦੀ ਮੀਟਿੰਗ ਹੋਈ ਵੀ ਹੈ, ਕਿਉਂਕਿ ਉਹਨਾਂ ਮੀਟਿੰਗਾਂ ਵਿੱਚ ਮੈਂ ਖੁਦ ਜਾਂਦਾ ਰਿਹਾ।
ਹੂੰ
ਪਹਿਲਾਂ ਕੇਪੀ ਰਾਣਾ ਜੀ speaker ਤੇ ਸਾਡੇ, ਉਸ ਟਾਈਮ ਤੇ ਜਿਹੜੀਆਂ ਮੀਟਿੰਗਾਂ ਹੋਈਆਂ ਵਾ, ਉਹਨਾਂ ਮੀਟਿੰਗਾਂ ਵਿੱਚ ਇਹ ਗੱਲ ਹੋਈ ਸੀ ਵੀ ਜਿਹੜਾ ਕੰਮ ਹੋਊਗਾ, ਬਚਿਆ ਵਾ ਕੰਮ ਹੈ, ਜਾਂ ਛੇ ਗੱਡੀਆਂ ਅਸੀਂ ਚਲਾਉਂਗੇ, ਵਿੱਚ ਬਰਵਾਲਾ ਚਲਾਇਆ ਤਾਂ ਇਹਨਾਂ ਨੇ ਬਰਵਾਲੇ ਤੋਂ ਬਾਹਰ ਦਾ ਮਾਲ ਢੋਣ ਲੱਗ ਪਏ। ਇਸ ਟਾਈਮ ਤੇ ਜਿਹੜਾ ਲਾਈਵ ਫਲੈਕਸ ਬਣ ਰਿਹਾ, ਫਲੈਕਸ ਕਰਕੇ ਸਾਡਾ ਕੰਮ ਜਿਹੜਾ ਸਾਨੂੰ ਮਾਰ ਵੱਜ ਰਹੀ ਹੈ। ਅਸੀਂ ਆਪਣਾ ਬਾਡੀ ਸੈਕਸ਼ਨ ਦਾ ਵੀ ਨਹੀਂ ਸੋਚਦੇ ਵੀ ਸਾਡਾ ਫਲੈਕਸ ਉਹ ਕਰੋ ਜੀ। ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਤਿੰਨ ਬੰਦ ਕਰ ਦਿਓ, ਤਿੰਨ ਬੰਦ ਹੋ ਗਏ, ਸਾਡਾ ਕੰਮ ਚੱਲ ਪੈਣਾ। ਮੇਰੇ ਬੰਦੇ ਉਹਦੇ ਨਾਲ।
ਰਾਜੀ, ਜਦੋਂ ਸੁਸਾਇਟੀ ਭੰਗ ਹੋਈ ਸੀ, ਤੁਹਾਡੀ ਸਰਕਾਰ ਨੇ ਕੀਤੀ ਸੀ ਭੰਗ ਸੁਸਾਇਟੀ, ਉਸ ਟਾਈਮ ਕਿਉਂ ਕੀਤੀ ਸੀ ਭੰਗ ਫਿਰ?
ਸਰ ਜੀ, ਸੁਸਾਇਟੀ ਕੋਈ ਭੰਗ ਨਹੀਂ ਹੋਈ।
ਕੇਸ ਲੜ- ਲੜਿਆ ਜਾ ਰਿਹਾ ਭਾਜੀ।
ਸਰ ਜੀ, ਸੁਸਾਇਟੀ ਕੋਈ ਭੰਗ ਨਹੀਂ ਹੋਈ। ਓਨਲੀ ਸਾਨੂੰ ਜਿਹੜਾ ਸਾਡਾ ਪ੍ਰਸ਼ਾਸਕ ਦਾ ਪ੍ਰਸ਼ਾਸਕ ਨੇ ਇੱਥੇ ਨੋਟਿਸ ਕੱਢੇ, ਸੁਣ ਲਓ, ਮੈਂ ਤੁਹਾਨੂੰ ਗੱਲ ਦੱਸਣ ਲੱਗਾ ਸਰ ਜੀ, ਮੈਂ ਤੁਹਾਨੂੰ ਮੇਰੀ ਵੀ ਗੱਲ ਸੁਣ ਲਓ, ਭੰਗ ਨਹੀਂ ਹੋਈ ਵੀ ਜੇ ਭੰਗ ਹੋਈ ਵੀ ਹੁੰਦੀ ਤਾਂ
ਸਰਕਾਰ ਦੇ ਕਹਿਣ ਤੇ ਭੰਗ ਹੋਈ ਸੀ ਨਾ, ਇਹ ਮੰਨਦੇ ਹੋ ਇਸ ਗੱਲ ਦੀ?
ਤੁਸੀਂ ਸਾਨੂੰ ਪ੍ਰੂਫ ਦੇ ਦਿਓ,
ਅੱਜ
ਕੇਸ ਕੇਸ ਚੱਲ ਰਿਹਾ।
ਤੁਸੀਂ ਲੈਟਰ ਦੇ ਦਿਓ ਕੋਈ ਅਗਰ ਹੈ।
ਅੱਜ ਨੂੰ ਇੱਥੇ ਕਿਸੇ ਨੇ ਬੈਠਣਾ ਨਹੀਂ ਤਾਂ।
ਇਹਨਾਂ ਕੋਲ, ਬਲਵੀਰ ਜੀ ਕੋਲ ਹੈਗੇ ਸਾਰੇ ਲੈਟਰ।
ਮੇਰੇ ਕੋਲ ਲੈਟਰ ਜਿਹੜੇ ਫੈਕਟਰੀਆਂ ਦੇ ਮੈਂ ਖੋਲ ਆਪਣਾ ਮੇਰੇ ਕੋਲ ਪਏ ਆ
ਨਹੀਂ ਹੈ ਸਰ,
ਜੇ ਭਾਜੀ ਭੰਗ ਨਹੀਂ ਹੋਈ, ਫਿਰ ਕੋਰਟ 'ਚ ਕੇਸ ਕਾਹਦਾ ਲੜ- ਲੜਦੇ ਹੋ ਤੁਸੀਂ, ਉਹ ਵੀ ਦੱਸ ਦਿਓ।
ਉਹ ਤਾਂ ਉਹਨਾਂ ਨੇ ਸਾਡੇ ਕੋਲ।
ਹੈ ਜੀ।
ਜੇ ਭੰਗ ਨਹੀਂ ਹੋਈ ਤਾਂ ਕੋਰਟ 'ਚ ਕੇਸ ਕਿਉਂ ਲੜ ਰਹੇ ਹੋ?
ਉਹ ਅਸੀਂ ਆਪਣੇ ਮੰਤਰੀ ਸਾਹਿਬ ਕੋਲ ਗਏ ਆ, ਸਾਨੂੰ ਆਪਣੇ
ਉਹ ਇੱਕ ਮਿੰਟ ਯਾਰ।
ਗੱਪਾਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਆ ਜਾਣਾ, ਮ- ਗੱਲ ਫੋਨਾਂ ਪਰ ਸਾਰੀ ਕੁਝ ਹੋ ਜਾਂਦੀ। ਨਾ ਮੰਤਰੀ ਕਿਤੇ ਬਾਹਰ ਹੈ, ਨਾ ਫੈਕਟਰੀ ਦਾ ਐਮਡੀ ਬਾਹਰ ਹੈ। ਇਹ ਕਰ ਦੇਣ ਤਿੰਨ ਘੋੜੇ ਖੜਾਉਣਾ ਤਾਂ ਬਹੁਤ ਖਰੀ ਗੱਲ ਹੈ। ਸਾਡੇ ਟਰੱਕਾਂ ਦਾ ਕਾਸਟਿਕ ਵਾਲਿਆਂ ਦਾ ਗੇੜਾ ਨਹੀਂ ਲੱਗਦਾ। ਹਾਂ, ਇਹ ਇੱਕ ਜੇ ਜ਼ਰੂਰ ਕਰਾ ਦੇਣ ਵੀ ਜਿਹੜਾ ਸੁੱਕਾ ਕਾਸਟਿਕ ਹੈ, ਉਹਦੀ ਪੇਮੈਂਟ ਹੈ ਜਿਹੜੀ ਇਹ ਬਿੱਲ ਪਰ ਕਰਾ ਦੇਣ, ਵੀ ਗੱਡੀ ਲਾ ਕੇ ਆਵੇ, ਪਹੁੰਚ ਜਮ੍ਹਾਂ ਕਰਾਂਦਾ, ਬਿੱਲ ਬਣਾ, ਅਗਲੀ ਦੀ ਨਗਦ ਨਗਦ ਪੇਮੈਂਟ ਹੋਵੇ। ਉਹਦੇ ਨਾਲ ਕਿਹਾ ਵੀ ਜਿਹੜਾ ਗਰੀਬ ਟਰੱਕ ਮਾਲਕ ਹੈ, ਜਿਹੜਾ ਜਿਹਦੇ ਕੋਲ ਕੋਈ ਸਰਮਾਇਆ ਨਹੀਂ ਜਮ੍ਹਾਂ ਹੈਗਾ, ਉਹ ਵੀ ਮਾਲ ਹੈ ਜਿਹੜਾ ਢੋ ਲੈਂਦਾ, ਕਿਉਂਕਿ ਸਾਡੀ ਪੇਮੈਂਟ ਹੈ ਜਿਹੜੀ ਸਾਢੇ ਚਾਰ ਪੰਜ ਮਹੀਨੇ ਬਾਅਦ ਸ਼ੁਰੂ ਹੁੰਦੀ, ਤੇ ਉਹ ਜੇ ਸੁੱਕਾ ਕਾਸਟਿਕ ਪੰਜ ਮਹੀਨੇ ਕੋ ਢੋਂਦਾ ਰਿਹਾ, ਉਹ ਫਿਰ ਲਾਲਿਆਂ ਨੇ ਢੋਣਾ। ਇਸ ਕਰਕੇ ਜੇ ਪ੍ਰਧਾਨ ਨੂੰ ਗਰੀਬਾਂ ਦਾ ਹਿਤੈਸ਼ੀ ਹੈ ਤਾਂ ਨਗਦ ਭਾੜਾ ਜਿਹੜਾ ਕਾਸਟਿਕ ਦਾ, ਸੁੱਕੇ ਕਾਸਟਿਕ ਦਾ ਕਰਾ ਦੇਣਾ ਚਾਹੀਦਾ ਤੇ ਚੰਗੀ ਗੱਲ ਹੈ। ਕੋਈ ਨਹੀਂ, ਦੋ ਚਾਰ ਦਿਨ ਅਸੀਂ ਹੋਰ ਦੇਖ ਲੈਂਦੇ ਹਾਂ, ਤੇ ਜੇ ਇਹ ਘੋੜੇ ਖੜਾ ਦੇਣ ਤਿੰਨ ਉਹਨਾਂ ਦੇ ਤਾਂ ਸਾਨੂੰ ਹੋਰ ਕੀ ਚਾਹੀਦਾ? ਵਧੀਆ ਗੱਲ ਹੈ। ਸਾਡੀ ਇਹ ਲੜਾਈ ਹੈ, ਪਰ ਮੈਂ ਪ੍ਰਧਾਨ ਨੂੰ ਇਹ ਵਾਅਦੇ ਨਾਲ ਕਹਿੰਦਾ, ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਕਿ ਪ੍ਰਧਾਨ, ਤੇਰੇ ਕੋਲੋਂ ਘੋੜੇ ਨਹੀਂ ਰੁਕਣੇ, ਤੂੰ ਘੋੜੇ ਨਹੀਂ ਰੋਕ ਸਕਦਾ ਉਹਨਾਂ ਦੇ। ਇਹ ਜੇ ਰੋਕੂਗੇ ਤਾਂ ਲੋਕਾਂ ਦੀ ਤਾਕਤ ਹੈ, ਲੋਕ ਹੀ ਰੋਕ ਸਕਦੇ। ਇਸ ਕਰਕੇ ਬਹੁਤੀਆਂ ਜਵਲੀਆਂ ਮਾਰਨ ਦੀ ਲੋੜ ਨਹੀਂ ਹੈਗੀ। ਮੇਰਾ ਪ੍ਰਧਾਨ ਨੂੰ ਸਿੱਧਾ ਚੈਲੰਜ ਹੈ ਵੀ ਪ੍ਰਧਾਨ ਸਾਹਿਬ, ਤੁਸੀਂ ਤਿੰਨ ਘੋੜੇ ਰਕਾ ਕੇ ਦੱਸ ਦਿਓ, ਅਸੀਂ ਧਰਨੇ ਲਾਣੇ ਜਿਹੜੇ ਆ ਬੰਦ ਕਰ ਦੂੰਗੇ। ਜੇ ਤੂੰ ਨਾ ਰਕਾ ਸਕਿਆ ਤਾਂ ਅਸਤੀਫਾ ਦੇ ਕੇ ਘਰੀਂ ਬਹਿ ਜਾ। ਜਿੱਦਣ ਅਸੀਂ ਧਰਨਾ ਲਾਵਾਂਗੇ ਫਿਰ ਰਕਾਣ ਨੂੰ, ਉਦੋਂ ਸਾਡੇ ਨਾਲ ਆ ਕੇ ਬਹਿ ਜੀ। ਅਸੀਂ ਛੱਤੀਆਂ ਤੋਂ ਬਾਰਾਂ ਕਰਾਤੇ। ਜੇ ਪ੍ਰਧਾਨ ਤੂੰ ਹੈਗਾ ਏ ਤਾਂ ਇਹਨਾਂ ਦੇ ਤਿੰਨ ਘੋੜੇ ਖੜਾ ਕੇ ਦੱਸ ਦੇ, ਨਹੀਂ ਜੇ ਨਹੀਂ ਖੜਾ ਸਕਦਾ ਤਾਂ ਅਸਤੀਫਾ ਦੇ ਕੇ ਆਪਣੀ ਘਰੀਂ ਬਹਿ ਜਾ, ਇਹਨੂੰ ਗੱਦੀ ਨੂੰ ਛੱਡ ਦੇ, ਫਿਰ ਅਸੀਂ ਖੜਾ ਕੇ ਦੱਸਾਂਗੇ, ਧਰਨਿਆਂ ਨਾਲ ਦੱਸਾਂਗੇ ਅਸੀਂ।